ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਇੱਕ ਪਾਸੇ ਪੰਜਾਬ ਦਾ ਕਿਸਾਨ, ਦੂਜੇ ਪਾਸੇ ਦੇਸ਼ ਦਾ ਜਵਾਨ। ਪੰਜਾਬ ਤੇ ਹਰਿਆਣਾ ਸਰਕਾਰ ਆਪਸ ਵਿੱਚ ਜਿਹੜੇ ਕਿਸਾਨਾਂ ਦੀਆਂ ਮੰਗਾਂ ਸੀ ਉਹ ਕਿਤੇ ਨਾ ਕਿਤੇ ਨਾ ਮੰਨਦੀ ਹੋਈ ਦਿਖਾਈ ਦੇ ਰਹੀ ਆ, ਕਿਉਂਕਿ ਕਿਸਾਨਾਂ ਨੇ ਵਾਅਦਾ ਕੀਤਾ ਸੀ, ਕਿਸਾਨਾਂ ਨਾਲ ਜਿਹੜਾ ਵਾਅਦਾ ਕੀਤਾ ਗਿਆ ਸੀ ਮੋਦੀ ਸਰਕਾਰ ਵੱਲੋਂ, ਉਹ ਮੰਗਾਂ ਮੰਨਣ ਦਾ ਕੀਤਾ ਗਿਆ ਸੀ, ਪਰ ਕਿਤੇ ਨਾ ਕਿਤੇ ਕਈ ਸਾਲ ਬੀਤ ਜਾਣ ਦੇ ਬਾਅਦ ਵੀ ਉਹ ਮੰਗਾਂ ਜਿਉਂਦੀਆਂ ਤਿਉਂ ਨੇ। ਕਿਉਂ ਦੁਬਾਰਾ ਕਿਸਾਨਾਂ ਨੂੰ ਉਸੇ ਦਿੱਲੀ ਵੱਲ ਨੂੰ ਕੂਚ ਕਰਨਾ ਪਿਆ? ਇੱਕ ਇਤਿਹਾਸਕ ਗੱਲ ਹੋਈ ਸੀ ਵੀ ਮੋਦੀ ਸਰਕਾਰ ਜਿਹੜਾ ਕਹਿ ਦਿੰਦੀ ਆ ਪਰ ਉਹ ਪਿੱਛੇ ਨਹੀਂ ਮੁੜਦੀ, ਪਰ ਇਹਨਾਂ ਕਿਸਾਨਾਂ ਨੇ, ਦੇਸ਼ ਦੇ ਕਿਸਾਨਾਂ ਨੇ ਸਰਕਾਰ ਦੀ ਧੌਣ ਤੇ ਗੋਡਾ ਧਰ ਕੇ ਉਹ ਕਾਲੇ ਕਾਨੂੰਨ ਵਾਪਸ ਕਰਵਾਏ, ਪਰ ਉਹ ਕਾਨੂੰਨਾਂ ਨੂੰ ਹਜੇ ਫੇਰ ਲਮਕਾਉਂਦੀ ਹੋਈ ਸਰਕਾਰ ਨਜ਼ਰ ਆ ਰਹੀ ਆ। ਅੱਜ ਪੰਜਾਬ ਦਾ ਕਿਸਾਨ ਫੇਰ ਦਿੱਲੀ ਵੱਲ ਨੂੰ ਕੂਚ ਕਰ ਰਿਹਾ ਆ। ਜਥੇਦਾਰ ਸਾਹਿਬ, ਕੀ ਨਾਮ ਆ?
ਸਿਕੰਦਰ ਸਿੰਘ ਜੀ, ਮੈਂ ਪਿੰਡ ਰਾਜਗੜ੍ਹ ਕੁੱਬੇ ਜੀ।
ਕਿਉਂ ਦੁਬਾਰਾ ਦਿੱਲੀ ਵੱਲ ਨੂੰ ਜਾਣਾ ਪਿਆ?
ਦਿੱਲੀ ਵੱਲ ਸਾਨੂੰ ਜੀ ਸਰਕਾਰ ਭੇਜ ਰਹੀ, ਅਸੀਂ ਜਾਣਾ ਨਹੀਂ ਚਾਹੁੰਦੇ ਸੀ। ਅਸੀਂ ਕਿਉਂ ਪਹਿਲਾਂ ਅਸੀਂ ਬਹੁਤ 13 ਮਹੀਨੇ ਉੱਥੇ ਮੋਰਚਾ ਲਾ ਕੇ ਆਏ ਹਾਂ, ਆਪਣੇ ਘਰ ਬਣਾ ਲਏ ਸੀ। ਸਾਡਾ ਕੋਈ ਘਰਾਂ ਦੇ ਵਿੱਚੋਂ ਸਾਡੇ ਬੱਚੇ ਹੈ, ਸਾਡਾ ਕੋਈ ਜਾਣ ਨੂੰ ਕੋਈ ਇਕੱਲਾ ਕੋਈ ਦੋ ਹੈ, ਪਰ ਸਾਡਾ ਜੀ ਨਹੀਂ ਸੀ ਕਰਦਾ। ਪਰ ਇੱਕ ਸਾਡੇ ਜਿਹੜੇ ਇਹਨੇ ਮਸਲੇ ਹੈ ਸਾਡੇ ਮੋਦੀ ਸਰਕਾਰ ਨੇ ਪੂਰੇ ਨਹੀਂ ਕਰੇ। ਉਸ ਦੇ ਵਿੱਚ ਸਾਨੂੰ ਦੁਬਾਰਾ ਇਹ ਕਾਲ ਹੈ ਪ੍ਰਧਾਨ ਵੱਲੋਂ ਆਈ ਵੀ ਪਰ ਲਾਜ਼ਮੀ ਚੱਲਣਾ ਹੈ। ਚੱਲਣਾ ਕਿ ਇਹ ਜਿਹੜੀ ਟਰਾਲੀ ਹੈ ਜਿਹੜੇ ਇੱਥੇ ਖੜੀ ਹੈ ਮੰਡੀ ਦੇ ਵਿੱਚ, ਇਹਦਾ ਕੁਝ ਵੀ ਨਹੀਂ। ਹਲੇ ਤਾਂ ਅਸੀਂ ਬਹੁਤ ਜ਼ਿਆਦਾ ਟਰਾਲੀਆਂ ਇਹਦਾ ਇਕੱਲੇ ਇਕੱਲੇ ਪਿੰਡ ਚੋਂ, ਕਿਸੇ ਪਿੰਡ ਚੋਂ ਨਿਕਲ ਕੇ ਆਈਆਂ, ਤੇ ਸਾਡੇ ਦੇ ਹਲੇ ਜਥੇ ਨੇ ਤੁਰਨਾ ਹੈਗਾ, ਤੇ ਉਹ 13 ਤਰੀਕ ਨੂੰ ਅਸੀਂ ਉਡੀਕ ਰਹੇ ਹੈਗੇ ਵੀ 13 ਤਰੀਕ ਨੂੰ ਕੀ ਕਰਦੀ ਹੈ ਸਰਕਾਰ। ਪਰ
ਦੂਜੇ ਪਾਸੇ ਹਰਿਆਣਾ ਸਰਕਾਰ ਨੇ ਬੜੇ ਬੰਦੋਬਸਤ ਤਕੜੇ ਕੀਤੇ ਹੋਏ।
ਬੜੇ ਜੀ, ਜਦੋਂ ਸੱਪ, ਜਿਹੜਾ ਸੱਪ ਹੁੰਦਾ ਹੈ, ਸੱਪ ਤੋਂ ਨਹੀਂ ਡਰਦਾ, ਸੱਪ ਡੰਗ ਮਾਰ ਕੇ ਉਹਦੀ ਮਰ ਜਾਂਦਾ ਹੈ। ਕਿੱਲ ਨੇ ਤਾਂ ਇੱਕ ਜ਼ਖਮ ਕਰਨਾ ਹੈ, ਜ਼ਖਮ ਫੇਰ ਵੀ ਰਾਜੀ ਹੋ ਜਾਂਦਾ ਹੈ। ਪਰ ਅਸੀਂ ਇਹ ਕਹਿੰਦੇ ਹਾਂ ਸਾਨੂੰ ਕਿੱਲਾਂ ਦਾ ਕੋਈ ਡਰ ਨਹੀਂ, ਕੋਈ ਮੋਦੀ ਸਰਕਾਰ ਦਾ ਕੋਈ ਡਰ ਨਹੀਂ। ਅਸੀਂ ਆਪਣੀਆਂ ਤਲੀਆਂ ਤੇ ਧਰ ਕੇ ਆਏ ਹਾਂ। ਅਸੀਂ ਅਰਦਾਸ ਕਰਕੇ ਚੱਲੇ ਹਾਂ ਗੁਰੂ ਆਪਣੇ ਤਲਵੰਡੀ ਦਮਦਮਾ ਸਾਹਿਬ ਤੋਂ ਵੀ ਅਸੀਂ ਆਹ ਮੰਗਾਂ ਮਨਾ ਕੇ ਤੁਰਨਾ ਹੈ ਜਾਂ ਅਸੀਂ ਵਾਪਸ ਨਹੀਂ ਆਉਣਾ।
ਕਿਉਂਕਿ ਪਿਛਲੀ ਵਾਰ ਵੀ 700 ਦੇ ਕਰੀਬ ਕਿਸਾਨ ਸ਼ਹੀਦ ਹੋ ਗਏ, ਉਹਨਾਂ ਦੇ ਮੁਆਵਜ਼ੇ ਵੀ ਹਜੇ ਤੱਕ ਨਹੀਂ ਮਿਲੇ। ਦੁਬਾਰੇ ਫੇਰ ਤਿਆਰੀ ਹੋ ਗਈ ਦਿੱਲੀ?
ਹਾਂਜੀ, ਉਹਨਾਂ ਦੇ ਖਾਤਰ ਜੀ, ਉਹਨਾਂ ਨੂੰ ਮੁਆਵਜ਼ੇ ਨਹੀਂ ਮਿਲੇ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲੀਆਂ, ਤੇ ਉਹਨਾਂ ਦੇ ਜਿਹੜੇ ਸਾਡੇ ਪਰਚੇ ਬਣੇ ਹੈ ਕਿਸਾਨਾਂ ਤੇ, ਉਹ ਵੀ ਰੱਦ ਨਹੀਂ ਕਰੇ ਗਏ। ਸਾਡੇ ਨਾਲ ਕੁਛ ਵੀ ਮੰਗਾਂ ਨਹੀਂ ਪੂਰੀਆਂ ਕਰੀਆਂ, ਸਾਨੂੰ ਇੱਕ ਬਣਾ ਕੇ ਤੋਰਿਆ ਸੀ, ਤੇ ਉਸ ਕਰਕੇ ਅਸੀਂ ਦੁਬਾਰਾ ਫੇਰ ਜਾ ਰਹੇ ਹਾਂ।
ਸਾਡੇ ਨਾਲ ਹੋਰ ਵੀ ਆਗੂ ਉਰੇ ਜੁੜੇ ਹੋਏ ਨੇ। ਬਾਈ ਜੀ, ਕੀ ਨਾਮ?
ਮਲਕੀਤ ਸਿੰਘ ਸਰਪੰਚ, ਪਿੰਡ ਸ਼ਾਮ ਨਗਰ ਜੀ, ਹਲਕਾ ਮਜੀਠਾ, ਅੰਮ੍ਰਿਤਸਰ ਜ਼ਿਲ੍ਹਾ ਜੀ।
ਕੀ ਲੱਗਦਾ ਵੀ ਸਰਕਾਰ ਕਿਤੇ ਨਾ ਕਿਤੇ ਝੁਕਦੀ ਨਜ਼ਰ ਨਹੀਂ ਆ ਰਹੀ, ਸਰਕਾਰ ਬੰਦੋਬਸਤ ਤਕੜੇ ਕੀਤੀ ਜਾ ਰਹੀ?
ਵੇਖੋ ਜੀ, ਸੱਪ ਮਰ ਜਾਂਦਾ ਪਰ ਉਹਦੀ ਜਿਹੜੀ ਉਹ ਵਿਸ ਆ ਨਾ ਜੀ, ਉਹ ਨਹੀਂ ਜਾਂਦੀ। ਉਹਦੇ ਕੰਮ ਸਿਰੇ ਤੇ ਆ ਜੀ। ਜਿੱਦਾਂ ਆਪ ਜੀ ਨੇ ਗੱਲ ਕੀਤੀ ਕਿ ਉੱਥੇ ਵੱਡੀਆਂ ਰੋਕਾਂ ਲਾਈਆਂ ਜਾ ਰਹੀਆਂ ਨੇ, ਪਰ ਇਹ ਜਿਹੜੇ ਵਹਿਣ ਨੇ, ਜਿਹੜੇ ਅਣਖਾਂ ਦੇ ਵਹਿਣ ਨੇ ਜਿਹੜੇ, ਇਹ ਕਦੀ ਰੁਕੇ ਆ ਜੀ ਇਹੋ ਜਿਹੀਆਂ ਰੋਕਾਂ ਨਾਲ?
ਇਹਨਾਂ ਦਾ ਜਿਹੜਾ ਇਤਿਹਾਸ, ਇਹਨਾਂ ਦਾ ਵਿਰਸਾ, ਜਿੱਦਾਂ ਸਾਡੇ ਬਜ਼ੁਰਗਾਂ ਗੱਲ ਕੀਤੀ ਵੀ ਇਹ ਸੁਰੰਗਾਂ ਪੁੱਟ ਕੇ ਨਿਕਲ ਜਾਂਦੇ ਨੇ, ਤੇ ਕਿੱਦਾਂ ਰੋਕ ਲੈਣਗੇ ਇਹਨਾਂ ਨੂੰ ਜੀ? ਇਹ ਭਾਵੇਂ ਜਿੰਨੇ ਮਰਜ਼ੀ ਕਿੱਲ, ਜਿੰਨੀ ਮਰਜ਼ੀ ਬੈਰੀਕੇਡਿੰਗ ਕਰ ਲੈਣ, ਜੋ ਮਰਜ਼ੀ ਕਰ ਲੈਣ, ਜਦੋਂ ਇਹ ਆਈ ਤੇ ਆ ਗਏ, ਇਹ ਨਹੀਂ ਰੁਕਣੇ ਜੀ। ਇਹਨਾਂ ਨੂੰ ਇਹ ਸ਼ੇਰ ਖੁਦ ਰਾਹ ਬਣਾਉਂਦੇ ਆ ਜੀ। ਸ਼ੇਰਾਂ ਨੂੰ ਰਾਹ ਕਦੀ ਕਿਸੇ ਨੇ ਬਣਾ ਕੇ ਨਹੀਂ ਦਿੱਤੇ ਵੀ ਤੂੰ ਸ਼ੇਰਾ ਐਂ ਦੀ ਲੰਘਣਾ। ਇਹਨਾਂ ਨੇ ਖੁਦ ਤੈਅ ਕਰਨੇ ਉਹ ਰਾਹ, ਜਿੰਨੇ ਮਰਜ਼ੀ ਰੋਕ ਲੈਣ, ਜੋ ਮਰਜ਼ੀ ਕਰ ਲੈਣ, ਪਰ ਇਹ ਸ਼ੇਰ ਛਾਲਾਂ ਮਾਰਦੇ ਜਾਣਗੇ ਜੀ, ਆਪਣੇ ਹੱਕਾਂ ਲਈ ਜਾਣਗੇ ਜੀ।
ਕਿਉਂਕਿ ਇੱਕ ਪਾਸੇ ਸਰਕਾਰ ਪੰਜਾਬ ਨੂੰ ਵੱਖਰਾ ਦੇਖਣਾ ਚਾਹੁੰਦੀ ਆ, ਹਰਿਆਣਾ ਦੇ ਵਿੱਚ ਬੈਰੀਕੇਡਿੰਗ ਕਰ ਲਈ, ਦੂਜੇ ਪਾਸੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਹਿੰਦੁਸਤਾਨ ਦੇ ਵਿੱਚ ਦੁਬਾਰਾ ਬਲੀਵ ਕਰਦੇ ਨੇ ਵੀ ਹਿੰਦੁਸਤਾਨ ਦੇ ਵਿੱਚ ਹੀ ਰਹਿਣਾ।
ਕਿੱਡੀ ਮਾੜੀ ਗੱਲ ਹੈ ਛੋਟੇ ਵੀਰੇ, ਵੇਖੋ ਜੀ, ਪੰਜਾਬ ਨੂੰ ਅੱਜ ਪੂਰੇ ਭਾਰਤ ਨਾਲੋਂ ਅੱਡ ਕਰ ਦਿੱਤਾ ਗਿਆ, ਚਾਰ ਚਫੇਰੇ ਇਹਦੇ ਰਾਹ ਰੋਕੇ ਗਏ ਆ। ਉਹ ਪੰਜਾਬ ਜਿਹਨੇ ਦੇਸ਼ ਦੀ ਆਜ਼ਾਦੀ ਵਾਸਤੇ ਸਭ ਤੋਂ ਵੱਡਾ ਹਿੱਸਾ ਪਾਇਆ ਜੀ, 99% ਜੇ ਕੁਰਬਾਨੀਆਂ ਦੀ ਗੱਲ ਕਰੀਏ ਉਹ ਪੰਜਾਬ 'ਚ ਹੋਈਆਂ ਜੇ, ਫਾਂਸੀਆਂ ਦੇ ਫੰਦੇ, ਕਾਲੇ ਪਾਣੀ ਦੀਆਂ ਜੇਲ੍ਹਾਂ, ਜਿੰਨੀਆਂ ਵੀ ਕੁਰਬਾਨੀਆਂ ਹੋਈਆਂ ਸਭ ਤੋਂ ਵੱਧ ਪੰਜਾਬੀਆਂ ਨੇ ਕੀਤੀਆਂ ਜੀ। ਤੇ ਅੱਜ ਉਸੇ ਪੰਜਾਬ ਨਾਲ ਸੈਂਟਰ ਦੀ ਸਰਕਾਰ ਕਿਹੜਾ ਰਵੱਈਆ ਅਖਤਿਆਰ ਕਰਕੇ ਬੈਠੀ ਆ ਜੀ? ਇਹ ਹਾਕਮਾਂ ਨੂੰ ਸੋਚਣਾ ਚਾਹੀਦਾ, ਕੱਲਾ ਦੇਸ਼ ਆਜ਼ਾਦੀ ਲਈ ਨਹੀਂ, ਜਦੋਂ ਜਦੋਂ ਵੀ ਦੇਸ਼ ਨੂੰ ਲੋੜ ਪਈ, ਜੰਗਾਂ ਹੋਈਆਂ ਬਾਅਦ ਚ, ਉਦੋਂ ਵੀ ਪੰਜਾਬ ਦੇ ਪੁੱਤ ਜਿਹੜੇ ਉਹ ਬਾਰਡਰਾਂ ਦੇ, ਅੱਜ ਵੀ ਪੰਜਾਬ ਦੇ ਪੁੱਤ ਬਾਰਡਰਾਂ ਦੇ ਉੱਤੇ ਡਟ ਕੇ ਖੜੇ ਨੇ। ਪਰ ਅੱਜ ਹਾਕਮ, ਉਹਨਾਂ ਦੀ ਨੀਅਤ ਵੇਖੋ, ਉਹਨਾਂ ਦੀ ਸੋਚ ਵੇਖੋ, ਕਿਸਾਨ ਤੇ ਜਵਾਨ ਨੂੰ ਆਹਮੋ ਸਾਹਮਣੇ ਕੀਤਾ ਜਾ ਰਿਹਾ। ਇੱਥੋਂ ਤੱਕ ਕਿ ਜਿਹੜਾ ਮੀਡੀਆ ਵਾ, ਤੀਜਾ ਥੰਮ ਗਿਣਿਆ ਜਾਂਦਾ ਨਾ ਲੋਕਤੰਤਰ ਦਾ ਜੀ, ਉਹਦੇ ਨਾਲ ਕੀ ਹੋ ਰਿਹਾ? ਚੌਥਾ ਥੰਮ ਜੀ, ਉਹਦੇ ਨਾਲ ਕੀ ਹੋ ਰਿਹਾ ਜੀ? ਉਹਨੂੰ ਉੱਥੇ ਧੱਕੇ ਵੱਜ ਰਹੇ ਉੱਤੇ। ਤੇ ਫਿਰ ਇਹ ਕਰਕੇ ਆਮ ਜਨਤਾ ਨੂੰ ਮੈਂ ਬੇਨਤੀ ਕਰਨੀ ਚਾਹਾਂਗਾ ਵੀ ਸੋਚ ਲੈਣਾ ਚਾਹੀਦਾ ਕਿ ਅੱਜ ਦਾ ਹਾਕਮ ਕਿਹੜੀਆਂ ਗੱਲਾਂ ਦੇ ਉਤਰਿਆ ਤੇ ਸਾਨੂੰ ਕਿਹੜੇ ਪਾਸੇ ਚੱਲਣਾ ਚਾਹੀਦਾ, ਸਾਨੂੰ ਕਿਹੜੇ ਪਾਸੇ ਸਾਥ ਦੇਣਾ ਚਾਹੀਦਾ ਜੀ।
ਇੱਕ ਪਾਸੇ ਬੀਜੇਪੀ ਸਰਕਾਰ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦੀ ਤਰਲੋ ਮੱਛੀ ਹੋ ਰਹੀ ਆ, ਦੂਜੇ ਪਾਸੇ ਕਿਸਾਨਾਂ ਨਾਲ ਵਿਤਕਰਾ ਕੀਤਾ ਜਾ ਰਿਹਾ। ਕੀ ਲੱਗਦਾ ਬੀਜੇਪੀ ਦੇ ਪੰਜਾਬ ਦੇ ਵਿੱਚ ਪੈਰ ਲੱਗ ਜਾਣਗੇ?
ਬਿਲਕੁਲ ਨਹੀਂ ਲੱਗਣਾ ਜੀ, ਬੀਜੇਪੀ ਦੇ ਪੰਜਾਬ 'ਚ ਪੈਰ ਲੱਗ ਹੀ ਨਹੀਂ ਸਕਦੇ, ਕਿਉਂਕਿ ਜਿਹੜੀ ਬੀਜੇਪੀ ਆ ਨਾ, ਇਹ ਸਿਰਫ ਇੱਕ ਈਵੀਐਮ ਦੀਆਂ ਵੋਟਾਂ ਦੇ ਨਾਲ ਜਿੱਤਦੀ ਆਈ ਆ। ਹੁਣ ਲੋਕ ਦਿਨੋਂ ਦਿਨ ਜਾਗਰੂਕ ਹੋ ਰਹੇ ਆ, ਤੇ ਜੇ ਜਿਹੜਾ ਸਾਡੇ ਦੇਸ਼ ਦਾ ਹਾਕਮ ਆ ਮੋਦੀ ਸਾਹਿਬ ਇਹ ਵੇਖਣਾ ਚਾਹੁੰਦਾ ਵਾ ਵੀ ਅਸੀਂ ਕਿੰਨੀਆਂ ਕੰਧਾਂ ਟੱਪ ਸਕਦੇ ਆ, ਤੇ ਇਹਨੂੰ ਇੱਥੋਂ ਦੱਸਣਾ ਚਾਹੁੰਦੇ ਆ ਵੀ ਰੁਜ਼ਗਾਰ ਦੀ ਭਾਲ ਦੇ ਵਿੱਚ ਮੈਕਸੀਕੋ ਦੀਆਂ ਟੱਪਾਂ ਪੰਜਾਬ ਦੇ ਲੋਕਾਂ ਨੇ ਟੱਪੀਆਂ, ਉੱਥੋਂ ਦੀਆਂ ਕੰਧਾਂ ਜਿਹੜੀਆਂ ਵਾ, ਜਿਹਦੀ ਸਭ ਤੋਂ ਪਾਵਰਫੁਲ ਅਮਰੀਕਾ ਨੂੰ ਗਿਣਦੇ ਆ, ਉਹਦੇ ਵਿੱਚ ਜਾ ਕੇ ਦਾਖਲ ਹੋ ਜਾਂਦੇ ਆ ਆਪਣੇ ਰੁਜ਼ਗਾਰ ਦੀ ਖਾਤਰ। ਤੇ ਫਿਰ ਜੇ ਇਹਨਾਂ ਨੂੰ ਇੰਨਾ ਜ਼ਿਆਦਾ ਵਿੱਚੋਂ ਲੰਘ ਕੇ ਜਿਹੜਾ ਵਾ ਜੰਗਲਾਂ ਦੇ ਵਿੱਚੋਂ ਦੀ ਲੰਘ ਕੇ ਜਾਂਦੇ ਆ, ਜਿੱਥੇ ਇਹਨਾਂ ਨੂੰ ਐ ਪਤਾ ਵੀ ਪਤਾ ਨਹੀਂ ਵਾਪਸ ਮੁੜਿਆ ਜਾਣਾ ਕਿ ਨਹੀਂ। ਇਹ ਤੇ ਇਹਨਾਂ ਨੂੰ ਪਤਾ ਵਾ ਵੀ ਕੋਈ ਗੱਲ ਨਹੀਂ, ਇੱਥੇ ਨਾਲ ਸਾਡੇ ਪਿਓ, ਭਾਈ, ਪੁੱਤ, ਭਤੀਜੇ ਸਾਰੇ ਨਾਲ ਵਾ। ਤੇ ਫਿਰ ਇਹ ਕਿਤੇ ਕਿੱਡੀਆ ਕੁ ਵੱਡਾ ਕੰਧਾਂ, ਇਹਨਾਂ ਕੰਧਾਂ ਵੀ ਤੁਹਾਡੇ ਸਾਹਮਣੇ ਭੰਨੀਆਂ ਵਾ, ਇਹਨਾਂ ਉਹਦੇ ਬੈਰੀਕੇਡ ਵੀ ਪੁੱਟਣੇ।
ਇੱਕ ਹੋਰ ਗੱਲ, ਇਹ ਉਹਨਾਂ ਨੂੰ ਡਰਾਉਣ ਡਿਆ ਜਿਹੜੇ ਖੁਦ ਡਰਾਉਂਦੇ ਆ। ਇਹਨਾਂ ਨੇ ਪੈਲੀਆਂ 'ਚ ਡਰਾਉਣੇ ਲਾਏ ਵੀ ਕਿਤੇ ਕਾਂ ਡਾਵਾਂਗੇ, ਕਿਤੇ ਇਹਨਾਂ ਨੇ ਦਬਕੇ ਜਿਹੜੇ ਆ ਮਾਰਦੇ ਆ ਵੀ ਕਿਤੇ ਕੁੱਤੇ ਡਰ ਜਾਣਗੇ। ਉਹ ਸਾਨੂੰ ਡਰਾਉਂਦਾ ਫਿਰਦਾ ਵਾ। ਉਹ ਜਿਹੜਾ ਤੂੰ ਸੀਮੈਂਟ ਪਾਇਆ ਉਹ ਤੇ ਜੰਮਣਾ ਹੀ ਨਹੀਂ, ਸਾਨੂੰ ਤਾਂ ਸਾਰਾ ਪਤਾ ਵਾ, ਉਹ ਤੇ ਜੰਮਣਾ ਨਹੀਂ, ਸਾਨੂੰ ਮੂਰਖ ਬਣਾਉਣ ਡਿਆ। ਜਿਹੜੀਆਂ ਕੰਧਾਂ ਵਾ ਉਹਨਾਂ ਉੱਤੇ ਇਹਨਾਂ ਨੇ ਰੋਟੀਆਂ ਲਾਉਣੀਆਂ, ਜਾ ਕੇ ਵੇਖਿਓ ਇਹਨਾਂ ਨੇ ਟਰੈਕਟਰਾਂ 'ਚ ਰੱਖ ਕੇ ਖੜਨੀਆਂ ਵੀ ਇਹਦੀਆਂ ਕੰਧਾਂ ਬਣਾਵਾਂਗੇ ਜਾ ਕੇ ਅਗਲੇ ਪਾਸੇ ਆਪ। ਉਹ ਜਿਹੜੀ ਗੱਲ ਵਾ ਉਹ ਡਰਾਉਣਾ ਕਿਸੇ ਹੋਰ ਨੂੰ ਦਵੇ, ਇਹਨਾਂ ਨੇ ਡਰਾਉਣੇ ਪੈਲੀਆਂ 'ਚ ਉਹੋ ਜਿਹੇ ਟੰਗੇ ਆ। ਜੇ ਮੋਦੀ ਸਾਹਿਬ ਸੱਚਮੁੱਚ ਤੇਰੇ ਮਨ 'ਚ ਇਹ ਆ ਵੀ ਮੈਂ ਸਰਕਾਰਾਂ ਬਣਾਉਣੀਆਂ ਹਰ ਸੂਬੇ ਦੇ ਵਿੱਚ, ਮੈਂ ਭਾਰਤ ਨੂੰ ਇੱਕ ਨੰਬਰ ਤੇ ਖੜਨਾ ਚਾਹੁੰਦਾ ਵਾਂ, ਤੇ ਫਿਰ ਤੂੰ ਪ੍ਰਭੂ ਰਾਮ ਦੇ ਨਾਮ ਤੇ ਲੁੱਟ ਨਹੀਂ ਹੋ ਸਕਦਾ ਲੋਕਾਂ ਨੂੰ। ਲੋਕ ਜਾਗਰੂਕ ਹੋ ਗਏ ਆ, ਲੋਕ ਇਹ ਗੱਲ ਸਮਝਦੇ ਆ ਵੀ ਤੇਰੀ ਕੋਈ ਨੀਤੀ ਹੋਰ ਵਾ ਤੇ ਤੇਰੇ ਅੰਦਰ ਦੇ ਜਿਹੜੇ ਯਾਰ ਅੰਬਾਨੀ ਅਡਾਨੀ ਉਹਨਾਂ ਦੀ ਨੀਤੀ ਕੁਝ ਹੋਰ ਵਾ। ਸਾਡੀਆਂ ਪਿੰਡਾਂ ਦੀਆਂ ਸਾਰੀਆਂ ਸੜਕਾਂ ਟੁੱਟ ਗਈਆਂ ਤੇ ਸਾਡੇ ਜਿੰਨੇ ਵੀ ਇੱਥੇ ਵੱਡੇ ਹਾਈਵੇ ਆ ਉਹ ਸਾਰੇ ਬਣ ਰਹੇ ਆ, ਜਿਨ੍ਹਾਂ ਦੇ ਉੱਤੇ 3 ਗੁਣਾ ਵੱਧ ਮੁੱਲ ਜਿਹੜਾ ਵਾ ਤੁਸੀਂ ਕਿਸਾਨਾਂ ਨੂੰ ਦੇ ਰਹੇ ਜੇ। ਕਾਰਨ ਕੀ ਆ ਵੀ ਤੁਹਾਨੂੰ ਇਹ ਗੱਲ ਦੀ ਸਮਝ ਆ ਵੀ ਜਿੱਡਾ ਕਿਸਾਨ ਕਮਜ਼ੋਰ ਹੋ ਜਾਊਗਾ, ਜਿੱਡਾ ਕਿਸਾਨ ਕਰਜ਼ਾਈ ਹੋ ਜਾਊਗਾ, ਓਡੀ ਛੇਤੀ ਇਹ ਜ਼ਮੀਨ ਵੇਚੂਗਾ। ਥੋੜ੍ਹਾ ਜਿਹਾ ਵੱਧ ਮੁੱਲ ਦਓ ਤੇ ਉਸ ਵੇਲੇ ਡਿੱਗ ਪੈਣਗੇ। ਇਹ ਹਾਲਤ ਦੇ ਤਹਿਤ ਤੁਸੀਂ ਸਾਡੇ ਕੋਲ ਸਭ ਕੁਝ ਕਰਾ ਰਹੇ ਜੇ, ਪਰ ਜਿਹੜਾ ਨੌਜਵਾਨ ਹੈ ਸਾਡਾ ਪੜ੍ਹਿਆ ਲਿਖਿਆ ਵਾ, ਦਿਨੋਂ ਦਿਨ ਸਮਝ ਰਿਹਾ ਵਾ, ਇਹਨਾਂ ਤੁਹਾਡੀਆਂ ਚਾਲਾਂ 'ਚ ਨਹੀਂ ਜੇ ਆਉਣਾ। ਇਹਨਾਂ ਨੇ ਲੋਕਾਂ ਨੂੰ ਵੀ ਜਗਾ ਦੇਣਾ ਵਾ ਵੀ ਇਹਨਾਂ ਤੋਂ ਬਚੋ, ਨਹੀਂ ਤੇ ਆਉਣ ਵਾਲਾ ਭਵਿੱਖ ਤੁਹਾਡਾ ਖਤਮ ਜੇ। ਇਸ ਕਰਕੇ ਮੋਦੀ ਸਾਹਿਬ ਜਿਹੜਾ ਕੰਧਾਂ ਕੱਢਦਾ ਨਾ, ਉਹ ਸਾਡੇ ਕਰਕੇ ਨਹੀਂ ਕੱਢਦਾ, ਉਹ ਇਸ ਕਰਕੇ ਕੱਢਦਾ ਵਾ ਵੀ ਜੇ ਹਰਿਆਣੇ ਵਾਲਿਆਂ ਨੂੰ ਉਹਨਾਂ ਜਗਾਤਾ ਗਾ, ਯੂਪੀ ਨੂੰ ਜਗਾਤਾ, ਰਾਜਸਥਾਨ ਨੂੰ, ਤੇ ਮੋਦੀ ਸਾਹਿਬ ਦਾ ਕੀ ਬਣੂਗਾ? ਕੰਧਾਂ ਆਪਣੇ ਡਰ ਚੋਂ ਕੱਢਦਾ ਫਿਰਦਾ, ਸਾਡੇ ਕਰਕੇ ਨਹੀਂ ਕੱਢਦਾ।
ਕੀ ਕਿਹੋ ਜਿਹੀਆਂ ਤਿਆਰੀਆਂ ਨੇ? ਕਿਉਂਕਿ ਸਰਕਾਰ ਇੱਕ ਪਾਸੇ ਪੱਬਾਂ ਭਾਰ ਹੋਈ ਪਈ ਆ, ਦੂਜੇ ਪਾਸੇ ਮੀਟਿੰਗਾਂ ਵੀ ਕਰ ਰਹੇ ਨੇ, ਪਰ ਕਿਸਾਨਾਂ ਦੀਆਂ ਤਿਆਰੀਆਂ ਕਿਹੋ?
ਮੀਟਿੰਗਾਂ ਸਰਕਾਰ ਦੀਆਂ ਐ ਹੁੰਦੀਆਂ ਜਿਸ ਤਰ੍ਹਾਂ ਭਾਨੇ ਸਿੱਧੂ ਨੂੰ ਛੱਡਣ ਵੇਲੇ ਕੀਤੀਆਂ, ਉਹ ਮੀਟਿੰਗ ਵਾ, ਕਿੱਥੇ ਗਈ ਉਹ ਮੀਟਿੰਗ? ਇਹ ਸਰਕਾਰ ਦੇ ਲੋਲੀਪੋਪ ਵਾ, ਇਹ ਲੋਕ ਨਹੀਂ ਮੰਨਦੇ ਉਹ ਗੱਲ ਨੂੰ। ਇਹ ਕਹਿੰਦੇ ਸਾਡੇ ਪੇਟ ਪੱਲੇ ਪਾਓ। ਅਸੀਂ 10 ਦਿਨ ਜਿਹੜਾ ਆਪਣਾ ਦੁੱਧ ਚੋਂਦੇ ਰਹਿੰਦੇ ਆ, 10 ਦਿਨਾਂ ਬਾਅਦੋਂ ਅਸੀਂ ਜਾ ਕੇ ਪੁੱਛਦੇ ਵੀ ਸਾਡਾ ਭਾਅ ਕੀ ਲੱਗਾ ਯਾਰ, ਸਾਡਾ ਐਡਾ ਮੰਦਾ ਹਾਲ ਹੋਇਆ ਪਿਆ ਵਾ। ਅਸੀਂ ਸਾਰੀ ਫਸਲ ਬਾਜ਼ਾਰ ਦੇ ਵਿੱਚ ਸੁੱਟ ਕੇ ਫਿਰ ਪੁੱਛਦੇ ਸਾਡਾ ਭਾਅ ਕੀ ਲੱਗਣਾ ਯਾਰ। ਐਤਕੀ ਪਹਿਲੀ ਵਾਰੀ ਸਾਡੇ ਬਾਸਮਤੀ ਦੇ ਭਾਅ ਲੱਗੇ ਤੇ ਲੋਕਾਂ ਦੇ ਮੂੰਹਾਂ ਦੇ ਰੰਗ ਆ ਗਏ। ਇੱਕ ਪਾਸੇ ਜਿਹੜਾ ਇਹ ਆ ਸਵਾਮੀਨਾਥਨ ਨੂੰ ਭਾਰਤ ਰਤਨ ਦੇਣ ਦੀ ਗੱਲ ਕਰਦੇ ਆ ਤੇ ਦੂਜੇ ਪਾਸੇ ਆ ਕਿਸਾਨ ਕਹਿੰਦੇ ਵੀ ਉਹਦੀ ਬਣਾਈ ਰਿਪੋਰਟ ਲਾਗੂ ਕਰ ਦਿਓ, ਇਹਨੂੰ ਕੋਈ ਜਾਣਨ ਵਾਲਾ ਨਹੀਂ ਇੱਥੇ ਹੈਗਾ। ਇਹ ਕੀ ਚਲਾਕੀਆਂ ਖੇਡਦੇ ਆ ਲੋਕ? ਮੀਟਿੰਗਾਂ ਨਾਲ ਨਹੀਂ ਮੰਨਣਗੇ। ਇਹਨਾਂ ਦੀ ਝੋਲੀ 'ਚ ਕੀ ਪੈਂਦਾ ਵਾ? ਜੋ ਝੋਲੀ 'ਚ ਪਾਓਗੇ ਉਹਦੇ ਨਾਲ ਇਹ ਜਿਹੜੇ ਮੰਨਣਗੇ, ਫਿਰ ਮੁੜਨਗੇ। ਨੀਤੀਆਂ ਜਿਹੜੀਆਂ ਵਾ ਉਹ ਮੀਟਿੰਗਾਂ ਵਾਲੀਆਂ ਲੋਲੀਪੋਪ ਆ, ਇਹਨਾਂ ਦੇ ਨਹੀਂ ਇਹ ਮੰਨਦੇ।
ਕਿਉਂਕਿ ਲੋਲੀਪੋਪ ਨਾਲ ਕਦੇ ਵੀ ਨਹੀਂ ਢਿੱਡ ਭਰਦਾ, ਕਿਸਾਨਾਂ ਦਾ ਕਹਿਣਾ। ਅਸੀਂ ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਅਸੀਂ ਦਿੱਲੀ ਤੋਂ ਵਾਪਸ ਨਹੀਂ ਆਵਾਂਗੇ। ਹੁਣ ਉਰੇ ਅਸੀਂ ਖੜ੍ਹੇ ਹਾਂ ਆਪਣੇ ਮਹਿਲਾ ਚੌਂਕ ਮੰਡੀ ਦੇ ਵਿੱਚ, ਜਿੱਥੇ ਸੈਂਕੜਿਆਂ ਦੇ ਗਿਣਤੀ ਵਿੱਚ ਟਰੈਕਟਰ ਇਕੱਠੇ ਹੋ ਗਏ। ਨੌਜਵਾਨਾਂ ਦਾ ਜਿਹੜਾ ਜੋਸ਼ ਆ ਉਹ ਦੇਖਿਆ ਬਣਦਾ।
ਤਾਂ ਗੈਰ ਸਿਆਸੀ ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਨੂੰ ਕੂਚ ਕਰਨ ਦਾ ਐਲਾਨ ਕੀਤਾ ਸੀ ਪਿਛਲੇ ਦਿਨਾਂ ਦੇ ਵਿੱਚ। 13 ਫਰਵਰੀ ਨੂੰ ਉਹਨਾਂ ਨੇ ਕਿਹਾ ਸੀ ਦਿੱਲੀ ਨੂੰ ਅਸੀਂ ਜਾਵਾਂਗੇ, ਤੇ ਪਰ ਅੱਜ 11 ਫਰਵਰੀ, ਅੱਜ 11 ਫਰਵਰੀ ਨੂੰ ਹੀ ਜਿਹੜਾ ਫਰੀਦਕੋਟ ਤੋਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਚਾਲੇ ਉਹਨਾਂ ਨੇ ਪਾ ਦਿੱਤੇ ਆ। ਚਲੋ ਦਿੱਲੀ 13 ਫਰਵਰੀ 2024, ਕਿਸਾਨ ਜਥੇਬੰਦੀਆਂ ਉੱਤਰੀ ਭਾਰਤ ਦਾ ਝਾਂਸਾ। ਤਾਂ ਇਹਨਾਂ ਨੇ ਅੱਜ ਹੀ ਸ਼ੁਰੂ ਕਰਤਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੈਰ ਸਿਆਸੀ ਸੰਯੁਕਤ ਮੋਰਚੇ ਵੱਲੋਂ ਅੱਜ ਦਿੱਲੀ ਨੂੰ ਕੂਚ ਕੀਤਾ ਗਿਆ ਹੈ। ਫਰੀਦਕੋਟ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਤਾਂ ਪੂਰੀਆਂ ਪ੍ਰੋਪਰ ਤਰੀਕੇ ਦੇ ਨਾਲ ਪਹਿਲਾਂ ਵਾਂਗ ਹੀ ਉਹਨਾਂ ਵੱਲੋਂ ਆਪਣੀਆਂ ਟਰਾਲੀਆਂ ਸਜਾਈਆਂ ਹੋਈਆਂ ਨੇ। ਰਾਸ਼ਨ ਦੱਸਿਆ ਜਾ ਰਿਹਾ ਕਿ ਪੂਰਾ ਲੈ ਕੇ ਜਾ ਰਹੇ ਨੇ। ਦੂਜੇ ਪਾਸੇ ਆਪਾਂ ਗੱਲ ਕਰੀਏ ਸਰਕਾਰਾਂ ਦੀ ਤਾਂ ਹਰਿਆਣਾ ਦੇ ਬਾਰਡਰਾਂ ਦੇ ਉੱਤੇ ਪੂਰੇ ਪ੍ਰੋਪਰ ਤਰੀਕੇ ਦੇ ਨਾਲ ਬੰਦ ਕਰ ਦਿੱਤੇ ਆ, ਬੈਰੀਗੇਡਸ ਲਗਾ ਦਿੱਤੇ ਨੇ ਤਾਂ ਜੋ ਕਿਸਾਨਾਂ ਨੂੰ ਇਸ ਵਾਰ ਅੱਗੇ ਨਾ ਨਿਕਲ ਦਿੱਤਾ ਜਾਵੇ। ਤਾਂ ਗੱਲਬਾਤ ਕਰਾਂਗੇ ਕਿਸਾਨਾਂ ਦੇ ਨਾਲ, ਕਿਉਂਕਿ ਕੂਚ ਦਿੱਲੀ ਨੂੰ ਉਹਨਾਂ ਨੇ ਕਰ ਦਿੱਤਾ ਹੈ। ਇਸ ਵਾਰ ਦੀ ਗੱਲ ਕਰੀਏ ਸਿਰਫ ਤੇ ਸਿਰਫ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ ਗੈਰ ਸਿਆਸੀ, ਉਹਨਾਂ ਵੱਲੋਂ ਹੀ ਜਿਹੜਾ ਦਿੱਲੀ ਨੂੰ ਜਾਣ ਦੀ ਇਹ ਗੱਲ ਕਹੀ ਜਾ ਰਹੀ ਹੈ। ਕੁਝ ਜਥੇਬੰਦੀਆਂ ਜਿਹੜੀਆਂ ਸੰਯੁਕਤ ਮੋਰਚੇ ਦੀਆਂ ਜਾਂ ਹੋਰ ਜਥੇਬੰਦੀਆਂ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਨਹੀਂ ਜਾਣਾਗਾ। ਤਾਂ ਗੱਲਬਾਤ ਕਰਦੇ ਹਾਂ। ਕੀ ਨਾਮ ਜੀ ਤੁਹਾਡਾ?
ਚਰਨਜੀਤ ਸਿੰਘ, ਪਿੰਡ ਸੁੱਖਣ ਵਾਲਾ, ਭਾਰਤੀ ਕਿਸਾਨ ਏਕਤਾ ਸਿੱਧੂਪੁਰ, ਬਲਾਕ ਫਰੀਦਕੋਟ।
ਜੀ? ਅੱਜ ਫਿਰ 13 ਤਰੀਕ ਦਾ ਐਲਾਨ ਕੀਤਾ ਸੀ, ਅੱਜ 11 ਨੂੰ ਤਿਆਰੀਆਂ ਕਰਤੀਆਂ।
ਹਾਂਜੀ, ਅਸੀਂ ਕਾਫਲਿਆਂ ਦੇ ਰੂਪ 'ਚ ਜਾਵਾਂਗੇ ਨਾ ਜੀ, ਇੱਕ ਦਿਨ 'ਚ ਦਿੱਲੀ ਜਾਇਆ ਨਹੀਂ ਜਾਣਾ। ਇੱਥੋਂ ਅਸੀਂ ਹੋ ਸਕਦਾ ਬਠਿੰਡੇ ਦੇ ਨੇੜੇ ਤੇੜੇ ਕੀ ਰਾਤ ਰਹਾਂਗੇ, ਅਗਲੇ ਦਿਨ ਫਿਰ ਚੱਲ ਕੇ ਖਨੌਰੀ ਵਾਲੇ ਪਾਸੇ ਨੂੰ, ਤੇ 13 ਨੂੰ ਅਸੀਂ ਦਿੱਲੀ ਪਹੁੰਚਾਵਾਂਗੇ।
ਦਿੱਲੀ ਪਹੁੰਚਣ ਦੇ ਦੇਣਗੇ?
ਦੇਖੋ, ਸਾਡੀ ਤਾਂ ਕੋਸ਼ਿਸ਼ ਹੈਗੀ ਹੈ ਜੀ, ਪਹੁੰਚਾਂਗੇ। ਪਿਛਲੇ ਸਾਲ ਵੀ ਜਦੋਂ ਹਰਿਆਣਾ ਦੇ ਵਿੱਚ ਉਹਨਾਂ ਨੇ ਹਾਈਵੇ ਪੱਟਤੇ ਸੀਗੇ, ਵੱਡੇ ਵੱਡੇ ਪੱਥਰ ਲਿਆ ਕੇ ਰੱਖਤੇ ਸੀ, ਤਾਂ ਉਹ ਵੀ ਕਿਸਾਨਾਂ ਨੇ ਰਲ ਕੇ, ਹਰਿਆਣੇ ਦੇ ਕਿਸਾਨਾਂ ਨੇ, ਪੰਜਾਬ ਦੇ ਕਿਸਾਨਾਂ ਨੇ ਉਹਨਾਂ ਨੂੰ ਪਾਸੇ ਕੀਤਾ ਤੇ ਅਸੀਂ ਉੱਥੇ ਬਹਾਦਰਗੜ੍ਹ ਪਹੁੰਚੇ।
ਪਰ ਪਿਛਲੀ ਵਾਰ ਤਾਂ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਸੀ ਨਾ, ਐਤਕੀ ਇਕੱਠੀਆਂ ਨਹੀਂ, ਅੱਧੀਆਂ ਤਾਂ ਜਾ ਹੀ ਨਹੀਂ ਰਹੀਆਂ।
ਨਹੀਂ, ਐਤਕੀ ਉਦੋਂ ਵੱਧ ਆ ਜੀ। ਐਤਕੀ ਜਿਵੇਂ ਉਹ ਪਰਲਾ ਮਾਝਾ ਦੁਆਬਾ ਉਦੋਂ ਘੱਟ ਸੀਗਾ, ਬਾਅਦ ਚ ਗਿਆ। ਐਤਕੀ ਉਹਨਾਂ ਦੀ ਫੁੱਲ ਤਿਆਰੀ ਹੈ ਸਾਰੇ ਉਹਨਾਂ ਜ਼ਿਲ੍ਹਿਆਂ ਦੀ ਸਾਰੇ।
ਪਰ ਪਿਛਲੀ ਵਾਰ ਤਾਂ ਜਿਹੜੇ ਉਹ ਤੁਸੀਂ ਬੈਰੀਕੇਡਸ ਕਿਹਾ ਹੈ, ਉਹ ਪਾਰ ਕਿਵੇਂ ਕਰੋਗੇ?
ਉਹ ਪਾਰ ਉਵੇਂ ਕਰਾਂਗੇ ਨਾਲ, ਜਿਵੇਂ ਹਰਿਆਣੇ ਦੇ ਕਿਸਾਨ ਨਾਲ ਰਲਣਗੇ ਸਾਡੇ, ਭਾਵੇਂ JCB ਨਹੀਂ ਆਈਏ, ਭਾਵੇਂ ਕੁਛ ਲਿਆਈਏ।
ਪਰ ਪਿਛਲੀ ਵਾਰ ਤਾਂ ਹਲਕਾ ਸੀ ਨਾ ਕੰਮ, ਐਤਕੀ ਤਾਂ ਬਹੁਤ ਮਜ਼ਬੂਤ ਉਹਨਾਂ ਨੇ ਲੋਹੇ ਦੇ ਪੱਥਰ ਦੇ ਜਿਹੜੇ ਬੈਰੀਕੇਡਸ ਲਗਾ ਦਿੱਤੇ ਆ। ਨਾਲ ਇਹ ਵੀ ਦੱਸਿਆ ਜਾ ਰਿਹਾ ਕਿ ਫੌਜ ਦੀਆਂ ਵੀ ਤਿਆਰੀਆਂ ਪੂਰੀਆਂ ਤੁਹਾਨੂੰ ਰੋਕਣ ਵਾਸਤੇ।
ਦੇਖੋ ਜੀ, ਉਹ ਚਾਹੇ ਗੋਲੀ ਮਾਰਨ, ਚਾਹੇ ਰੋਕਣ, ਕੁਛ ਕਰਨ, ਸਾਡਾ ਮੇਨ ਮਕਸਦ ਉੱਥੇ ਪਹੁੰਚਣਾ ਹੈ।
ਕਿੱਥੋਂ ਤੱਕ ਪਹੁੰਚੋਗੇ ਇਸ ਵਾਰ?
ਅਸੀਂ ਦਿੱਲੀ ਤੱਕ ਪਹੁੰਚਾਂਗੇ ਜੀ।
ਦਿੱਲੀ ਜਾਓਗੇ ਪੂਰਾ ਪੱਕਾ ਜਾਓਗੇ? ਹੌਸਲਾ ਪੂਰਾ?
ਹਾਂਜੀ ਹਾਂਜੀ ਹਾਂਜੀ।
ਤੁਸੀਂ ਕੀ ਕਹਿਣਾ?
ਨਹੀਂ ਨਹੀਂ, ਬਸ ਜਾਵਾਂਗੇ, ਦਿੱਲੀ ਜਾਵਾਂਗੇ ਜੀ। ਹਾਂਜੀ, ਤਿਆਰੀਆਂ ਪੂਰੀਆਂ ਜੀ।
ਤਿਆਰੀਆਂ ਪੂਰੀਆਂ? ਬਾਬਾ ਜੀ, ਕਿਵੇਂ ਲੱਗਦਾ ਹੈ,
ਸਤਿ ਸ਼੍ਰੀ ਅਕਾਲ। ਜਾਵਾਂਗੇ ਜੀ, ਅੰਮ੍ਰਿਤਸਰ ਅੱਗੇ ਨਾਲੋਂ ਜ਼ਿਆਦਾ ਜਾਊਗਾ ਸਾਡੇ ਨਾਲ, ਹਰਿਆਣਾ ਜ਼ਿਆਦਾ ਆਊਗਾ। ਜਾਵਾਂਗੇ ਡਟ ਕੇ, ਕੋਈ ਢਿੱਲ ਵਾਲੀ ਗੱਲ ਨਹੀਂ ਗੀ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਸਾਨੂੰ।
ਪਹੁੰਚਣ ਦੇ ਦੇਣਗੇ?
ਹਾਂ, ਪਹੁੰਚਣ ਦੇ ਨਾ ਦੇਣ, ਉਹਨਾਂ ਨੇ ਆਪਦਾ ਚਾਰਾ ਮਾਰਨਾ, ਅਸੀਂ ਆਪਦਾ ਮਾਰਨਾ, ਟੱਪਣ ਦਾ ਮਾਰਨਾ, ਉਹਨਾਂ ਨੇ ਰੋਕਣ ਦਾ ਮਾਰਨਾ। ਹਾਂਜੀ, ਸੰਗਤ ਅੱਗੇ ਕੋਈ ਜ਼ੋਰ ਨਹੀਂ ਹੁੰਦਾ ਗਾ।
ਐਤਕੀ ਸਖਤ ਬਹੁਤ ਹੈ ਪੁਲਿਸ ਫੋਰਸ।
ਮੈਂ ਨਾ ਕੁਛ ਵੀ ਹੋ ਜਾਏ ਜੀ, ਕੋਈ ਚੱਕਰ ਨਹੀਂ ਗਾ, ਜੇਲ੍ਹ ਲੈ ਜਾਣਗੇ ਸਾਨੂੰ ਕੀ ਹੋ ਜਾਊਗਾ, ਕਿਤੇ ਵੀ ਲੈ ਜਾਣ ਕੋਈ ਚੱਕਰ ਨਹੀਂ, ਮਨ ਬਣਾ ਕੇ ਤੁਰੇ ਵੀ ਨਹੀਂ ਮੁੜਨਾ, ਆਰ ਪਾਰ ਦੀ ਲੜਾਈ ਲੜ ਕੇ ਆਵਾਂਗੇ।
ਕਿੰਨੇ ਦਿਨਾਂ ਦਾ ਰਾਸ਼ਨ ਲੈ ਕੇ ਚੱਲ ਪਏ ਫਿਰ?
ਜਾਵਾਂਗੇ ਜੀ ਦਿੱਲੀ ਸਿੱਧੇ।
ਕਿੰਨਾ ਰਾਸ਼ਨ ਲੈ ਲਿਆ?
ਰਾਸ਼ਨ ਬਥੇਰਾ ਜੀ, 2-3 ਮਹੀਨਿਆਂ ਦਾ ਹੈਗਾ।
2-3 ਮਹੀਨਿਆਂ ਦਾ।
ਹਾਂ, ਵਾਧੂ।
ਤਾਂ ਤਸਵੀਰਾਂ ਤੁਹਾਡੇ ਨਾਲ ਫੇਰ ਇੱਕ ਵਾਰੀ ਸਾਂਝੀਆਂ ਕਰਦੇ ਹਾਂ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਇਹ ਗੱਲ ਕਹਿੰਦੇ ਆ ਜੀ ਵੀ ਅਸੀਂ ਮੋਦੀ ਨੇ ਸਾਨੂੰ ਰੋਕਣਾ ਤੇ ਅਸੀਂ ਦਿੱਲੀ ਜਾਣਾ ਹੀ ਜਾਣਾ। ਇਹ ਘਰ ਕੇ ਤੁਰ ਪਏ ਆ, 6 ਮਹੀਨੇ ਦਾ ਰਾਸ਼ਨ ਲੈ ਕੇ ਤੁਰ ਐਤਕੀ ਅਸੀਂ ਲੰਘਣਾ ਹੀ ਲੰਘਣਾ, ਭਾਵੇਂ ਸਾਨੂੰ ਨਹਿਰ ਵਿੱਚ ਦੀ ਲੀੜੇ ਲਾ ਕੇ ਲੰਘਣਾ ਪਵੇ।
ਐਤਕੀ ਨਹੀਂ ਲੰਘਣ ਦੇਣਾ ਤੁਹਾਨੂੰ ਉਹਨਾਂ ਨੇ ਬਾਰਡਰ?
ਬੰਦ ਕਰ ਲੈ ਮੋਦੀ ਜਿੱਥੇ ਕਰਨਾ, ਅਸੀਂ ਜਾਣਾ ਹੀ ਜਾਣਾ ਦਿੱਲੀ। ਜਾਂ ਸਾਡੀਆਂ ਮੰਗਾਂ ਮੰਨ ਲਏ, ਅਸੀਂ ਮੁੜ ਪਾਂਗੇ, ਨਹੀਂ ਅਸੀਂ ਤਾਂ ਮਰੇ ਆ, ਇੱਥੇ ਵੀ ਮਰੇ, ਉੱਥੇ ਵੀ ਮਰੇ ਆ, ਮਰਨਾ ਹੀ ਦਿੱਲੀ ਜਾ ਕੇ ਮਰ ਜਾਂਗੇ।
ਪਰ ਰਸਤੇ ਉਹਨਾਂ ਨੇ ਪਹਿਲਾਂ ਹੀ ਬੰਦ ਕਰਤੇ ਐਤਕੀ ਤਾਂ।
ਕਰ ਦੇਣ ਬੰਦ, ਅਸੀਂ ਵਾਹਣਾ ਵੇਦੀ ਹੋ ਜਾਂਗੇ। ਅੱਗੇ ਕਿਹੜਾ ਰਸਤੇ ਨਹੀਂ ਬੰਦ ਕੀਤੇ, ਹੁਣ ਵੱਧ ਕਰ ਲੈਣ।
ਇਹ ਤਾਂ ਹਲਕੇ ਸੀਗੇ, ਉਹਨਾਂ ਨੇ ਬੈਰੀਕੇਡ ਦੇ ਲਗਾਏ।
ਹੁਣ ਬੈਰੀਕੇਡ ਲਾ ਦੇਣਗੇ ਤਾਂ ਪਾਸੇ ਕਿਤੇ ਤਾਂ ਕਦੋਂ ਤਾਂ ਲੰਘਾਂਗੇ, ਕਦੋਂ ਛੱਡਣਗੇ ਹਾਈਵੇ, ਕਿੰਨਾ ਚਿਰ ਉੱਥੇ ਬਹਿ ਜਾਂਗੇ, ਜਦੋਂ ਛੱਡਣਗੇ ਉਦੋਂ ਲੰਘ ਜਾਂਗੇ। ਜਾਵਾਂਗੇ ਦਿੱਲੀ, ਪਹੁੰਚਾਂਗੇ, ਹਰ ਹਾਲਤ ਪਹੁੰਚਾਂਗੇ।
ਪਹੁੰਚੋਗੇ? ਤਾਂ ਸੁਣਿਆ ਤੁਸੀਂ, ਕਿਸਾਨਾਂ ਨੇ ਕਿਹਾ ਕਿ ਸਾਨੂੰ ਭਲਾ ਇੱਥੋਂ ਦੀ ਨੰਗੇ ਹੋ ਕੇ ਲੰਘਣਾ ਪਵੇ ਤੇ ਅਸੀਂ ਤਾਂ ਦਿੱਲੀ ਜ਼ਰੂਰ ਪਹੁੰਚਾਂਗੇ। ਤਾਂ ਕਾਫੀ ਗਿਣਤੀ ਦੇ ਵਿੱਚ ਨੌਜਵਾਨ ਵੀ ਇੱਥੇ ਮੌਜੂਦ ਨੇ, ਕਿਉਂਕਿ ਨੌਜਵਾਨਾਂ ਦਾ ਜਿਹੜਾ ਕਿਤੇ ਵੀ ਸਾਥ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਕਿਤੇ ਨਾ ਕਿਤੇ ਉਹਨਾਂ ਦਾ ਸਾਥ ਜਿਹੜਾ ਹੈਗਾ ਕਾਫੀ ਸਹਿਯੋਗ ਦਿੰਦਾ ਤੇ ਨੌਜਵਾਨਾਂ ਦੇ ਨਾਲ ਹੀ ਜਿਹੜੀਆਂ ਕੋਈ ਵੀ ਬੁਲੰਦੀਆਂ ਹਾਸਲ ਹੁੰਦੀਆਂ। ਕਿਸਾਨ ਜਿਵੇਂ ਹੁਣ ਪਹਿਲਾਂ ਦੇਖਿਆ ਬਾਬੇ ਪੂਰੇ ਤਿਆਰ ਨੇ, ਉਹਨਾਂ ਦੇ ਪੂਰੇ ਹੌਸਲੇ ਬੁਲੰਦ ਨੇ। ਨੌਜਵਾਨ ਕੀ ਕਹਿਣਾ ਚਾਹੁੰਦੇ ਆ,
ਸਾਡੇ ਵੀ ਨਾਲ ਹੀ ਇਹਨਾਂ ਦੇ ਹੌਸਲੇ ਬੁਲੰਦ ਆ ਪੂਰੇ ਜੀ। ਹਾਂਜੀ,
ਕਿਵੇਂ ਲੱਗਦਾ ਇਸ ਵਾਰ ਪਹੁੰਚੋਗੇ ਵੀ? ਕਿਉਂਕਿ ਸਰਕਾਰਾਂ ਨੇ ਬੈਰੀਕੇਡ ਬਹੁਤ ਤਕੜੇ ਲਾਤੇ ਉੱਥੇ,
ਉਹ ਤਾਂ ਪਿਛਲੀ ਵਾਰੀ ਵੀ ਲਾਏ ਸੀ।
ਪਿਛਲੀ ਵਾਰ ਤਾਂ ਹਲਕੇ ਸੀਗੇ,
ਹਾਂਜੀ, ਐਤਕੀ ਅਸੀਂ ਫਿਰ ਆਪਦੀ ਪੂਰੀ ਤਿਆਰੀ ਨਾਲ ਆਏ।
ਉਦੋਂ ਜ਼ਿਆਦਾ ਤਿਆਰੀ ਚੱਲੇ ਆ,
ਹਾਂਜੀ, ਫੁੱਲ ਤਿਆਰੀ ਜੀ।
ਤਿਆਰੀ ਪੂਰੀ ਆਈ ਜੋਰਾਂ ਦੇ, ਜਿੱਡੇ ਮਰਜ਼ੀ ਬੈਰੀਅਲ ਗੇਟ ਲਾ ਲੈਣ, ਸਭ ਫਤਿਹ ਕਰਕੇ ਜਾਵਾਂਗੇ। ਭੰਨ ਤੋੜ ਪੂਰੇ ਜੰਗਲੇ ਭੰਨ ਦਾਂਗੇ।
ਲੋਹੇ ਦੇ ਕਿੱਲ ਲਗਾਤੇ ਐਤਕੀ ਉਹਨਾਂ ਨੇ।
ਜਿੰਨੇ ਮਰਜ਼ੀ ਕੋਸ਼ਿਸ਼ ਕਰ ਲੈਣ ਜੀ, ਭਲਾ ਲੋਹੇ ਦੀਆਂ ਕੰਧਾਂ ਕੱਢ ਦੇਣ ਜੀ, ਸਾਡੇ ਅੱਗੇ ਕੋਈ ਨਹੀਂ ਅੜ ਸਕਦਾ।
ਪਹੁੰਚੋਗੇ?
ਪਹੁੰਚਾਂਗੇ ਜ਼ਰੂਰ, ਹਰ ਹਾਲਤ 'ਚ ਪਹੁੰਚਾਂਗੇ ਬਾਈ।
ਲੋਕਾਂ ਦਾ ਸਾਥ ਐਤਕੀ ਕਿੰਨਾ ਕੁ ਮਿਲ ਰਿਹਾ?
ਲੋਕਾਂ ਦਾ ਸਾਥ ਬਹੁਤ ਮਿਲ ਰਿਹਾ ਜੀ, ਰਸਤੇ ਦੇ ਵਿੱਚ ਪੂਰਾ ਸਾਥ ਮਿਲਿਆ ਜੀ ਸਾਨੂੰ।
ਤਾਂ ਨੌਜਵਾਨਾਂ ਦੇ ਵੀ ਹੌਸਲੇ ਪੂਰੇ ਬੁਲੰਦ ਨੇ। ਤੇ ਫਰੀਦਕੋਟ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ। ਫਰੀਦਕੋਟ ਦੇ ਵਿੱਚੋਂ ਅੱਜ 11 ਤਰੀਕ ਨੂੰ, 11 ਫਰਵਰੀ ਨੂੰ ਜਿਹੜੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ, ਚਾਲੇ ਇਹਨਾਂ ਨੇ ਦਿੱਲੀ ਨੂੰ ਕਰ ਦਿੱਤੇ ਨੇ। ਤਾਂ ਹੌਸਲੇ ਪੂਰੇ ਬੁਲੰਦ ਆ ਇਹਨਾਂ ਦੇ ਕਿਸਾਨਾਂ ਦੇ। ਇਹਨਾਂ ਨੇ ਕਿਹਾ ਹੈ ਕਿ ਅਸੀਂ ਪਹੁੰਚਾਂਗੇ, ਭਾਵੇਂ ਕਿ ਉਹਨਾਂ ਨੇ ਪੱਥਰ ਦੇ ਬੈਰੀਕੇਡ ਲਗਾਏ ਨੇ, ਭਾਵੇਂ ਕਿ ਲੋਹੇ ਦੇ ਲਗਾਏ ਨੇ, ਤਾਂ ਸਾਨੂੰ ਭਲਾ ਸਾਈਡਾਂ ਉੱਤੋਂ ਦੀ ਕੱਸੀਆਂ ਦੇ ਵਿੱਚ ਦੀ ਨਿਕਲਣਾ ਪਵੇ ਤਾਂ ਅਸੀਂ ਜ਼ਰੂਰ ਲੰਘਾਂਗੇ, ਅਸੀਂ ਰੁਕਣਾ ਨਹੀਂ, ਦਿੱਲੀ ਜਾ ਕੇ ਰੁਕਾਂਗੇ। ਜੇਕਰ ਉਹਨਾਂ ਨੇ ਐਤਕੀ ਸਖਤ ਪ੍ਰਬੰਧ ਕੀਤੇ ਨੇ ਤਾਂ ਇਹਨਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਵੀ ਸਖਤ ਜਿਹੜੀ ਸੋਚ ਰੱਖੀ ਗਈ ਹੈ ਕਿ ਅਸੀਂ ਜਿਹੜੇ ਬਾਰਡਰ ਪਾਰ ਕਰਨੇ ਕਰਨੇ ਆ। ਦੇਖਦੇ ਹਾਂ ਹੁਣ ਇੱਕ ਪਾਸੇ ਸਰਕਾਰਾਂ ਵੱਲੋਂ ਪੂਰੀਆਂ ਪਾਬੰਦੀਆਂ ਲਗਾਈਆਂ ਗਈਆਂ ਨੇ, ਸਖਤੀ ਕੀਤੀ ਗਈ ਨੇ, ਦੱਸਿਆ ਜਾ ਰਿਹਾ ਕਿ ਫੌਜ ਵੀ ਲਗਾਈ ਗਈ ਹੈ, ਤੇ ਦੂਜੇ ਪਾਸੇ ਕਿਸਾਨਾਂ ਦੇ ਜਿਹੜੇ ਹੌਸਲੇ ਵੀ ਪੂਰੀ ਤਰੀਕੇ ਦੇ ਨਾਲ ਬੁਲੰਦ ਨੇ। ਇੱਕ ਪਾਸੇ ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ ਤੇ ਦੂਜੇ ਪਾਸੇ ਗੱਲ ਕਰੀਏ ਤਾਂ ਕੌਮੀ ਕਿਸਾਨ ਯੂਨੀਅਨ ਦਾ ਕਾਫੀ ਵਿਕਾਸ ਦਿਖ ਰਿਹਾ ਹੈ, ਕਿਉਂਕਿ ਦੂਜੀਆਂ ਜਥੇਬੰਦੀਆਂ ਦੇ ਜਿਹੜੇ ਵਰਕਰ ਨੇ, ਆਗੂ ਨੇ, ਉਹ ਉਹਨਾਂ ਨੂੰ ਛੱਡ ਕੇ ਤਾਂ ਕੌਮੀ ਕਿਸਾਨ ਯੂਨੀਅਨ ਦੇ ਵਿੱਚ ਆਏ ਨੇ। ਤਸਵੀਰਾਂ ਤੁਹਾਨੂੰ ਦਿਖਾਉਣੇ ਆ ਫਰੀਦਕੋਟ ਦੀਆਂ। ਫਰੀਦਕੋਟ ਦੇ ਵਿੱਚ ਕੌਮੀ ਕਿਸਾਨ ਯੂਨੀਅਨ ਦੇ ਜਿੰਨੇ ਨੁਮਾਇੰਦੇ ਇੱਥੇ ਖੜੇ ਨੇ, ਪੰਜਾਬ ਪ੍ਰਧਾਨ ਖੜੇ ਨੇ ਬਿੰਦਰ ਗੋਲੇਵਾਲਾ। ਤਾਂ ਅੱਜ ਵੱਡੀ ਗਿਣਤੀ ਦੇ ਵਿੱਚ ਲੱਖੋਵਾਲ ਵੱਲੋਂ ਤੇ ਕਾਦੀਆਂ ਤੇ ਕ੍ਰਾਂਤੀਕਾਰੀ, ਤਾਂ ਇਹਨਾਂ ਕਿਸਾਨ ਯੂਨੀਅਨਾਂ ਦੇ ਜਿਹੜੇ ਵਰਕਰ ਨੇ ਅੱਜ ਇਹਨਾਂ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਕਿਉਂਕਿ ਇੱਕ ਪਾਸੇ ਸੰਘਰਸ਼ ਚੱਲ ਰਿਹਾ ਤੇ ਇੱਕ ਪਾਸੇ ਕੌਮੀ ਕਿਸਾਨ ਯੂਨੀਅਨ ਦਾ ਪੂਰੇ ਪੰਜਾਬ ਦੇ ਵਿੱਚ ਵਿਸਤਾਰ ਹੁੰਦਾ ਦਿਖਾਈ ਦੇ ਰਿਹਾ ਹੈ। ਗੱਲਬਾਤ ਕਰਾਂਗੇ ਪਹਿਲਾਂ ਆਪਾਂ ਉਹਨਾਂ ਵਰਕਰਾਂ ਦੇ ਨਾਲ ਜਿਹੜੀਆਂ ਆਪਦੀਆਂ ਕਿਸਾਨ ਯੂਨੀਅਨ ਨੂੰ ਛੱਡ ਕੇ ਇਹਨਾਂ ਦੇ ਵਿੱਚ ਉਹਨਾਂ ਨੇ ਜੁਆਇਨਿੰਗ ਕੀਤੀ ਹੈ। ਕੀ ਨਾਂ ਜੀ?
ਜਸਬੀਰ ਸਿੰਘ ਜੀ।
ਜਸਵੀਰ ਸਿੰਘ, ਕਿਹੜੀ ਯੂਨੀਅਨ ਦੇ ਵਿੱਚ?
ਕ੍ਰਾਂਤੀਕਾਰੀ ਯੂਨੀਅਨ ਜੀ।
ਕਿਵੇਂ ਲੱਗਦਾ ਅੱਜ ਤੁਸੀਂ ਕੌਮੀ ਕਿਸਾਨ ਯੂਨੀਅਨ ਦੇ ਵਿੱਚ ਆਏ ਹੋ, ਕਾਰਨ ਕੀ ਹੈ?
ਕਾਰਨ ਵੀਰ ਜੀ ਇਹਦਾ ਕੋਈ ਨਹੀਂ, ਬਸ ਮੈਨੂੰ ਮਤਲਬ ਕਿ ਵੀਰ ਜੀ ਗੋਲੇ ਵਾਲਾ ਤੇ ਬਾਈ ਗੁਰਮੀਤ ਜੀ, ਇਹਨਾਂ ਦੇ ਵਿਚਾਰ ਮਤਲਬ ਕਿ ਬਹੁਤ ਹੀ ਚੰਗੇ ਆ ਤੇ ਗਾਂਹ ਵਧਾਊ ਵਾਲੇ ਆ, ਇਸ ਕਰਕੇ ਮੈਂ ਉਸ ਜਥੇਬੰਦੀ ਨੂੰ ਛੱਡ ਕੇ ਇਹਦੇ ਵਿੱਚ ਆਇਆ। ਕੋਈ ਹੋਰ ਉਹਨਾਂ ਦੇ ਵਿੱਚ ਕੋਈ ਐਡੀ ਕਮੀ ਵਾਲੀ ਗੱਲ ਨਹੀਂ। ਆਪਾਂ ਐਵੇਂ ਕਿ ਜਥੇਬੰਦੀ ਨੂੰ ਕਮੀ ਕਹੀਏ, ਕੋਈ ਕਮੀ ਨਹੀਂ ਕਿਸੇ ਜਥੇਬੰਦੀ 'ਚ। ਸਾਰੀਆਂ ਜਥੇਬੰਦੀਆਂ ਇਕੱਠੀਆਂ ਸੰਯੁਕਤ ਮੋਰਚੇ 'ਚ, ਕੋਈ ਇਹੋ ਜਿਹਾ ਚੱਕਰ ਨਹੀਂਗਾ। ਇਸ ਕਰਕੇ ਇਸ ਜਥੇਬੰਦੀ 'ਚ ਆਏ ਹਾਂ।
ਤੇ ਲੱਖੋਵਾਲ ਦੇ ਵੀ ਜਿਹੜੇ ਬਲਾਕ ਪ੍ਰਧਾਨ ਤੇ ਆਗੂ ਨੇ, ਕੀ ਕਾਰਨ ਬਣਿਆ ਜੀ ਅੱਜ ਤੁਸੀਂ ਲੱਖੋਵਾਲ ਨੂੰ, ਕਿਉਂਕਿ ਬਹੁਤ ਪੁਰਾਣੀ ਜਿਹੜੀ ਜਥੇਬੰਦੀ ਹੈ ਉਹਨਾਂ ਨੂੰ ਛੱਡ ਕੇ ਇੱਧਰ ਆਏ ਹੋ?
ਕੋਈ ਗੱਲ ਨਹੀਂ, ਕੋਈ ਮਨਮਟਾ ਨਹੀਂ ਸਾਡਾ ਉਹਨਾਂ ਨਾਲ ਵੀ, ਬਹੁਤ ਸਤਿਕਾਰਯੋਗ ਆ ਉਹ ਵੀ ਜਥੇਬੰਦੀ, ਪਰ ਪਹਿਲਾਂ ਸਾਡਾ ਸ਼ੁਰੂ ਤੋਂ ਹੀ ਲਗਾਅ ਇੱਧਰ ਸੀਗਾ, ਕਿਉਂਕਿ ਇਹ ਬਹੁਤ ਇਹਨਾਂ ਨਾਲ ਵੀ ਅਸੀਂ ਪਹਿਲਾਂ ਕੰਮ ਕਰ ਚੁੱਕੇ ਹਾਂ ਸਰਦਾਰ ਗੋਲੇਵਾਲੇ ਸਾਹਿਬ ਨਾਲ, ਤੇ ਇਸ ਕਰਕੇ ਸਾਡਾ ਪਹਿਲਾਂ ਤੋਂ ਹੀ ਮਨ ਸੀ ਕਿ ਅਸੀਂ ਗੋਲੇਵਾਲ ਸਾਹਿਬ ਨਾਲ ਕੰਮ ਕਰਨਾ।
ਸੰਤੁਸ਼ਟ ਹੋ ਫਿਰ ਇੱਧਰ ਆ ਕੇ?
ਬਿਲਕੁਲ ਸੰਤੁਸ਼ਟ ਹਾਂ ਜੀ, ਅੱਜ ਮਨ ਨੂੰ ਖੁਸ਼ੀ ਵੀ ਹੈ ਇੱਧਰ ਆ ਕੇ ਕਿ ਅਸੀਂ ਸਰਦਾਰ ਗੋਲੇਵਾਲ ਸਾਹਿਬ ਨਾਲ ਅੱਜ ਕੰਮ ਕਰਨ ਲੱਗੇ ਹਾਂ।
ਕਿਉਂਕਿ ਬਿੰਦਰ ਸਿੰਘ ਗੋਲੇਵਾਲਾ ਪਹਿਲਾਂ ਲੱਖੋਵਾਲ ਜਥੇਬੰਦੀ ਦੇ ਵਿੱਚ ਵੀ ਰਹੇ ਆ, ਰਾਜੇਵਾਲ ਦੇ ਵਿੱਚ ਵੀ ਰਹੇ ਆ, ਤਾਂ ਇਹਨਾਂ ਦੇ ਨਾਲ ਜਿਨ੍ਹਾਂ ਨੇ ਵਰਕ ਕੀਤਾ, ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਚੱਲੇ ਆ, ਉਹ ਇਹਨਾਂ ਦੇ ਨਾਲ ਹੀ ਕੰਮ ਕਰਨਾ ਚਾਹੁੰਦੇ ਆ। ਕੀ ਨਾਮ ਜੀ ਤੁਹਾਡਾ?
ਭੁਪਿੰਦਰ ਸਿੰਘ, ਫਰੀਦਕੋਟ ਜੀ।
ਕਿਹੜੀ ਜਥੇਬੰਦੀ ਤੋਂ ਆਏ ਹੋ?
ਕਾਦੀਆਂ ਤੋਂ ਜੀ।
ਕਾਦੀਆਂ ਤੋਂ।
ਹਾਂਜੀ। ਮੈਂ
ਕੀ ਲੋੜ ਪੈ ਗਈ, ਕਿਉਂਕਿ ਕਾਦੀਆਂ ਜਥੇਬੰਦੀ ਵੀ ਬੜੀ ਪੁਰਾਣੀ ਜਥੇਬੰਦੀ ਹੈ?
ਕੋਈ ਲੋੜ ਨਹੀਂ ਪਈ ਜੀ। ਸਾਰੇ ਜਿਹੜੇ ਆ ਕਿਸਾਨ ਆਗੂ, ਮੈਂ ਸਾਰੇ ਪੁਰਾਣੇ ਆਗੂਆਂ ਨਾਲ ਵੀ ਕੀਤਾ ਕੰਮਕਾਰ, ਸਾਰੇ ਸਤਿਕਾਰਯੋਗ ਆ, ਪਰ ਇਉਂ ਆ ਵੀ ਸਰਦਾਰ ਬਿੰਦਰ ਸਿੰਘ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਮੈਨੂੰ ਪ੍ਰਭਾਵਿਤ ਕਰਦਾ। ਅਸੀਂ ਬਹੁਤ ਲੰਮਾ ਸਮਾਂ ਇਕੱਠਾ ਕੰਮ ਕੀਤਾ, ਇਸ ਕਰਕੇ ਮੈਂ ਇਹਨਾਂ ਨਾਲ ਪਹਿਲਾਂ ਵੀ ਵਿਚਾਰ ਮੇਰੇ ਇਹਨਾਂ ਨਾਲ ਹੀ ਸੀਗੇ ਤੇ ਹੁਣ ਤਾਂ ਮੈਂ ਇਹਨਾਂ ਨਾਲ ਤੋਰੀ ਪਿਆ ਤੇ ਇਹਨਾਂ ਦੇ ਨਾਲ ਹੀ ਰਹੂੰਗਾ।
ਤਾਂ ਬਲਤੀਰ ਮਾਲਾ ਜੀ ਵੀ ਜਿਹੜੇ ਪੁਰਾਣੇ ਕਲਾਕਾਰ ਨੇ, ਇਸ ਜਥੇਬੰਦੀ ਵਾਸਤੇ ਇਹਨਾਂ ਨੇ ਆਪ ਦਾ ਗੀਤ ਵੀ ਜਨਤਕ ਕੀਤਾ ਸੀਗਾ, ਉਹ ਵੀ ਅੱਜ ਇਸ ਜਥੇਬੰਦੀ ਦਾ ਉਹਨਾਂ ਨੇ ਵੀ ਅੱਜ ਸਰੋਪਾ ਪਵਾ ਲਿਆ।
Thank you sir. ਬਿਲਕੁਲ, ਮੈਂ ਕਿਸਾਨ ਪੁੱਤ ਹੋਣ ਦੇ ਨਾਤੇ ਤੇ ਕਿਸਾਨੀ ਦੇ ਨਾਲ ਹੀ ਜੁੜਿਆ ਹੋਣ ਕਰਕੇ ਮੈਂ ਆਪਣੇ ਗੀਤਾਂ ਦੇ ਰਾਹੀਂ, ਕਿਉਂਕਿ ਸਭ ਤੋਂ ਵੱਡਾ ਜਿਹੜਾ ਹੈਗਾ ਹਥਿਆਰ ਹੈ ਇਹ ਬੋਲ ਹੋਇਆ ਕਰਦੇ ਨੇ, ਕਲਾਕਾਰ ਹੁੰਦੇ ਨੇ, ਬੁਲਾਰਾ ਹੁੰਦਾ ਹੈ। ਸੋ ਬਿੰਦਰ ਬਰਾੜ ਜੀ ਹੋਰੀ ਗੋਲੇਵਾਲਾ ਸਾਹਿਬ ਨਾਲ ਪ੍ਰਧਾਨ, ਸੂਬਾ ਪ੍ਰਧਾਨ ਨੇ ਜੋ ਕੌਮੀ ਕਿਸਾਨ ਯੂਨੀਅਨ ਦੇ, ਉਹਨਾਂ ਦੇ ਨਾਲ ਮੇਰਾ ਬਹੁਤ ਲਗਾਓ ਸੀ। ਸਰਦਾਰ ਗੁਰਮੀਤ ਸਿੰਘ ਹੋਰਾਂ ਨਾਲ ਮੇਰਾ ਬਹੁਤ ਲਗਾਓ ਸੀ। ਸੋ ਮੈਨੂੰ ਬਹੁਤ ਚੰਗਾ ਲੱਗਾ ਕਿ ਮੇਰਾ ਪੱਤਰਕਾਰ ਭਾਈਚਾਰਾ ਵੀ ਮੇਰੇ ਤੇ ਕੁਐਸਚਨ ਕਰਦਾ ਹੁੰਦਾ ਸੀ ਕਿ ਮਾਲੇ ਵੀ ਤੂੰ ਕਿਸਾਨ ਪੁੱਤਰ ਹੈ ਤੇ ਕਿਸਾਨ ਹੁੰਦਿਆਂ ਹੋਇਆਂ ਯਾਰ ਤੂੰ ਪਿਛਲੇ ਜਿਹੜਾ ਮੋਰਚਾ ਲੱਗਿਆ ਸੀ ਉਹਦੇ ਵਿੱਚ ਤੂੰ ਸ਼ਿਰਕਤ ਨਹੀਂ ਕੀਤੀ ਜਾਂ ਗਾਇਆ ਨਹੀਂ। ਸੋ ਹੁਣ ਮੈਂ ਤਨੋਂ ਮਨੋਂ ਧਨੋਂ ਮੈਂ ਯੂਨੀਅਨ ਦੇ ਨਾਲ ਹਾਂ ਔਰ ਤੁਸੀਂ ਮੇਰੇ ਆਉਣ ਵਾਲੇ ਸਮੇਂ ਦੇ ਵਿੱਚ ਗਾਣੇ ਸੁਣਦੇ ਰਹੋਗੇ। ਤੇ ਹੁਣ ਜਿਹੜਾ ਗੀਤ ਅਸੀਂ ਕੁਝ ਦਿਨਾਂ ਦੇ ਵਿੱਚ ਹੀ ਦੇ ਰਹੇ ਹਾਂ ਜੀ, ਉਹ ਹੈ ਕੁੱਲੀ ਚੋਂ ਕ੍ਰਾਂਤੀ। ਤੇ ਬਰਾੜ ਸਾਹਿਬ ਹੋਰਾਂ ਨੇ ਮੈਨੂੰ ਬਤੌਰੇ ਜਿਹੜਾ ਹੈਗਾ ਜ਼ਿਲ੍ਹੇ ਦਾ ਸੱਭਿਆਚਾਰਕ ਵਿੰਗ ਜਿਹੜਾ ਹੈਗਾ ਇਹਨਾਂ ਨੇ ਬਣਾਇਆ ਹੈਗਾ ਜੀ, ਉਹਦੀ ਜ਼ਿੰਮੇਵਾਰੀ ਸੌਂਪੀ ਹੈ ਤਾਂ ਕਿ ਅਸੀਂ ਕ੍ਰਾਂਤੀਕਾਰੀ ਗੀਤ ਜਿਹੜੇ ਹੈ ਹੋਰ ਵੀ ਕਲਾਕਾਰਾਂ ਨੂੰ ਨਾਲ ਲੈ ਕੇ ਮੈਂ ਇਸ ਯੂਨੀਅਨ ਦੇ ਨਾਲ ਕੰਮ ਕਰ ਸਕਾਂ। Thank you sir.
Punjab ਪ੍ਰਧਾਨ ਬਿੰਦਰ ਗੋਲੇਵਾਲਾ ਨੇ ਕਾਫੀ ਖੁਸ਼ੀ ਮਹਿਸੂਸ ਕਰ ਰਹੇ ਨੇ, ਕਿਉਂਕਿ ਜਥੇਬੰਦੀ ਦਾ ਜਦੋਂ ਵਿਸਤਾਰ ਹੁੰਦਾ ਤਾਂ ਖੁਸ਼ੀ ਤਾਂ ਹੁੰਦੀ ਹੁੰਦੀ। ਪਹਿਲਾਂ ਤਾਂ ਵਧਾਈਆਂ ਜੀ ਤੁਹਾਨੂੰ।
ਬਹੁਤ ਮਿਹਰਬਾਨੀ ਹੈ ਜੀ। ਖੁਸ਼ੀ ਤਾਂ ਹੁੰਦੀ ਹੈ ਜਦੋਂ ਪਰਿਵਾਰ ਵੱਧਦਾ ਹੈ, ਖੁਸ਼ੀ ਹੁੰਦੀ ਹੈ, ਔਰ ਵਧੀਆ ਸੱਜਣ ਜਦ ਵਿੱਚ ਆਉਂਦੀ ਉਦੋਂ ਵੀ ਖੁਸ਼ੀ, ਕਿਉਂਕਿ ਮੈਂ ਜ਼ਿਆਦਾ ਸੱਜਣਾ ਨਾਲ ਪਹਿਲਾਂ ਵੀ ਦੱਸ ਚੁੱਕਿਆ, ਉਹਨਾਂ ਨਾਲ ਕੰਮ ਕੀਤਾ, ਮੈਨੂੰ ਉਹਨਾਂ ਦੇ ਸੁਭਾਅ ਦਾ ਪਤਾ, ਕਿਉਂਕਿ ਸਾਡਾ ਪਿਆਰ ਹਮੇਸ਼ਾ ਪਹਿਲਾਂ ਹੀ ਬਣਿਆ ਰਿਹਾ, ਤਾਂ ਉਦੋਂ ਜ਼ਿਆਦਾ ਖੁਸ਼ੀ ਹੁੰਦੀ ਜਦੋਂ ਆਪਦੇ ਬੰਦੇ ਆਪਦੇ ਵਿੱਚ ਦੁਬਾਰਾ ਆਉਣ ਤਾਂ ਕੰਮ ਕਰਨ ਦਾ ਕੰਮ ਅੱਗੇ ਸੁਖਾਲਾ ਹੁੰਦਾ, ਜਥੇਬੰਦੀ ਫਿਰ ਹੋਰ ਉੱਚਾ ਹੁੰਦੀ ਹੈ। ਸੋ ਡਿਸਿਪਲਿਨ ਦੇ ਨਾਲ ਮੈਂ ਅੱਗੇ 30 ਸਾਲ ਤੋਂ ਚਾਹੇ ਲੱਖੋਵਾਲ 'ਚ ਕੰਮ ਕੀਤਾ, ਤੁਹਾਡੇ ਕੋਲੇ ਹੀ ਕੰਮ ਕੀਤਾ, ਚਾਹੇ ਰਾਜੇਵਾਲ 'ਚ ਕੀਤਾ ਹੈਗਾ। ਸੋ ਡਿਸਿਪਲਿਨ ਵਾਲੇ ਬੰਦੇ ਜਦ ਵਿੱਚ ਆਉਂਦੇ ਆ, ਸਾਰੇ ਡਿਸਿਪਲਿਨ ਵਾਲੇ ਬੰਦੇ ਆ, ਡਿਸਿਪਲਿਨ 'ਚ ਕੰਮ ਕਰਨ ਵਾਲੇ ਬੰਦੇ ਹੈਗੇ ਆਏ, ਬੜੀ ਖੁਸ਼ੀ ਹੋਈ ਹੈ। ਕੌਮੀ ਕਿਸਾਨ ਯੂਨੀਅਨ ਜਿਹੜੀ ਹੈਗੀ ਆ ਹੋਰ ਤਕੜੀ ਹੋਈ ਹੈ, ਤਕੜੇ ਹੋ ਕੇ ਰਲ ਕੇ ਅਸੀਂ ਫਿਰ ਜਿਹੜਾ ਸੰਘਰਸ਼ ਹੈ ਕਿਸਾਨਾਂ ਮਜ਼ਦੂਰਾਂ ਦਾ ਜੋ ਮਸਲੇ ਹੈ, ਹਮੇਸ਼ਾ ਤੁਹਾਡੇ ਸਹਿਯੋਗ ਦੇ ਨਾਲ, ਪ੍ਰੈਸ ਦੇ ਸਹਿਯੋਗ ਦੇ ਨਾਲ ਕਰਦੇ ਰਹਾਂਗੇ।
ਤੁਹਾਨੂੰ ਨਹੀਂ ਲੱਗਦਾ ਹੁਣ ਜਿਵੇਂ ਟਰਾਲੀਆਂ ਲੰਘ ਰਹੀਆਂ, ਦਿੱਲੀ ਨੂੰ ਰਵਾਨਾ ਹੋ ਰਹੀਆਂ, ਤੁਹਾਡਾ ਵਿਸਤਾਰ ਹੋ ਰਿਹਾ, ਤੁਹਾਡਾ ਵੀ ਮਨ ਜਾ ਨਹੀਂ ਕਰਦਾ ਵੀ ਅਸੀਂ ਵੀ ਨਾਲ ਜਾਈਏ ਉਹਨਾਂ ਦੇ?
ਨਹੀਂ ਜਾਵਾਂਗੇ। ਦੇਖੋ, ਬੇਨਤੀ ਹੈ ਵੀ 32 ਜਥੇ ਜਿਹੜੀਆਂ 37 ਜਥੇਬੰਦੀਆਂ ਹੋ ਗਈਆਂ, ਹੁਣ ਤਾਂ ਰਾਜੇਵਾਲ ਹੋ ਗਿਆ। ਮੈਂ ਬੇਨਤੀ ਕਰਾਂ ਵੀ ਅਸੀਂ ਉਹਨਾਂ ਵੀਰਾਂ ਨੂੰ ਵੀ ਜੋ ਗੈਰ ਰਾਜਨੀਤਿਕ ਦੇ ਤੌਰ ਤੇ ਜਿਹੜਾ ਨਾਂ ਰੱਖ ਕੇ ਜਿਹੜਾ ਵਜਾ ਰਹੇ ਨੇ, ਅਸੀਂ ਉਹਨਾਂ ਦਾ ਕੋਈ ਵਿਰੋਧ ਨਹੀਂ ਕਰ ਰਹੇ, ਪਰ ਉਹ ਜਿਹੜਾ ਸੰਯੁਕਤ ਮੋਰਚੇ ਨੇ ਕਮੇਟੀਆਂ ਬਣਾਈਆਂ ਹੋਈਆਂ ਸਪੈਸ਼ਲ, ਅੱਗੇ ਰਾਜੇਵਾਲ ਦੀ ਵੀ ਕਮੇਟੀ ਬਣੀ ਸੀ, ਉਹਨਾਂ ਨੂੰ ਵਿੱਚ ਲੈ ਆਉਂਦਾ, ਔਰ ਡੱਲੇਵਾਲ ਸਾਹਿਬ ਦੇ ਨਾਲ ਵੀ ਕਮੇਟੀ ਸਾਡੀ ਜਿਹੜੀ ਇਹਨਾਂ ਨੂੰ ਮਨਾਉਣ ਵਾਸਤੇ ਵੀ ਇਹਨਾਂ ਨੂੰ ਵਿੱਚ ਲਿਆਉਣ ਵਾਸਤੇ, ਬੇਨਤੀ ਕਰਨ ਵਾਸਤੇ ਸਾਡੀ ਕਮੇਟੀ ਬਣੀ ਹੋਈ ਹੈ। ਸਾਡਾ ਇਹ ਕਿਉਂਕਿ ਜੇ ਪਹਿਲਾਂ ਇਹ ਸਿਸਟਮ ਨਾਲ ਰਲ ਕੇ ਬਹਿ ਕੇ ਪ੍ਰੋਗਰਾਮ ਬਣ ਜਾਂਦਾ ਤਾਂ ਸਾਰੇ ਵਧੀਆ ਤਰੀਕੇ ਨਾਲ ਜਾਂਦੇ। ਸੋ ਉਹਨਾਂ ਨੇ ਆਪਦੇ ਤੌਰ ਤੇ ਰੱਖ ਲਿਆ, ਵਧੀਆ ਗੱਲ ਹੈ, ਠੀਕ ਹੈ, ਕਿਸਾਨੀ ਦਾ ਕੰਮ ਕਰ ਰਹੇ ਨੇ, ਪਰ ਸੰਯੁਕਤ ਮੋਰਚੇ ਵੱਲੋਂ ਹਾਲੇ 16 ਤਰੀਕ ਤੋਂ ਬਾਅਦ ਜਾਂ 16 ਦਾ ਬੰਦ ਤੋਂ ਬਾਅਦ 18 ਨੂੰ ਸਾਡੀ ਮੀਟਿੰਗ ਆ ਸੰਯੁਕਤ ਮੋਰਚੇ ਦੀ, ਉਹ 'ਚ ਕੀ ਪ੍ਰੋਗਰਾਮ ਸਾਡਾ ਬਣਦਾ ਅੱਗੇ ਅਸੀਂ ਉਹ ਦੇਖਾਂਗੇ। ਸੰਯੁਕਤ ਮੋਰਚੇ 37 ਜਥੇਬੰਦੀਆਂ ਵੱਲੋਂ ਉਹ ਅਸੀਂ ਦੁਬਾਰਾ ਫਿਰ ਅਸੀਂ ਕਰਾਂਗੇ।
ਜਿਵੇਂ ਹੁਣ ਤੁਸੀਂ ਸੰਯੁਕਤ ਮੋਰਚੇ ਵੱਲੋਂ 16 ਦਾ ਪ੍ਰੋਗਰਾਮ ਰੱਖਿਆ ਹੈ, ਪੂਰਾ ਬੰਦ ਕਰਨਾ ਭਾਰਤ ਵੀ ਪੰਜਾਬ ਵੀ, 13 ਨੂੰ ਉਧਰ ਜਾ ਰਹੇ ਹੈ, ਵੱਖ-ਵੱਖ ਤਰੀਕੇ ਦੇ ਨਾਲ ਉਗਰਾਹਾਂ ਦਾ ਵੱਖਰਾ ਪ੍ਰੋਗਰਾਮ ਹੈ। ਜੇ ਤੁਹਾਡੇ ਐ ਵੱਖਰੇ ਵੱਖਰੇ ਪ੍ਰੋਗਰਾਮ ਰਹਿਣਗੇ ਤਾਂ ਸਰਕਾਰਾਂ ਤੁਹਾਡੇ ਆਖੇ ਕਿਵੇਂ ਲੱਗਣਗੀਆਂ, ਸਰਕਾਰਾਂ ਮੰਨਣਗੀਆਂ? ਕਿਉਂਕਿ ਸਰਕਾਰਾਂ ਨੂੰ ਪਤਾ ਲੱਗ ਜਾਣਾ ਇਹ ਤਾਂ ਖੁਦ ਹੀ ਜਿਹੜੇ ਵੱਖੋ ਵੱਖਰੇ ਹੋਏ ਪਏ ਹੈ।
ਨਹੀਂ, ਸਾਡਾ ਜਿਹੜਾ 16 ਦਾ ਰੱਖਿਆ, ਸਾਡਾ ਕੱਲਿਆਂ ਦੇ ਰੱਖਿਆ, ਬਹੁਤ ਵੱਡਾ ਵਿਸਤਾਰ ਹੈ ਜੀ ਇਹਦਾ। ਤਾਂ ਇੱਕ ਤਾਂ ਪਹਿਲਾਂ ਤਾਂ ਭਾਰਤ ਲੈਵਲ ਦਾ ਇਹ ਜਿਹੜਾ ਬੰਦ ਹੈਗਾ, ਦੂਜਾ ਇਹ ਸਾਰੀਆਂ ਜਥੇਬੰਦੀਆਂ ਨਾਲ ਕੰਟੈਕਟ ਕੀਤਾ ਹੈ, ਚਾਹੇ ਕੋਈ ਲੇਬਰ ਯੂਨੀਅਨ ਹੈ, ਚਾਹੇ ਕੋਈ ਟਰਾਂਸਪੋਰਟ ਵਾਲੇ ਹੈਗੇ, ਚਾਹੇ ਸਾਡੇ ਆੜ੍ਹਤੀਏ ਵੀਰ ਹੈਗੇ, ਚਾਹੇ ਵਪਾਰ ਮੰਡਲ ਹੈਗਾ, ਸਾਰਿਆਂ ਦੇ ਨਾਲ ਅਸੀਂ ਕੰਟੈਕਟ ਕੀਤਾ ਹੈਗਾ, ਬੱਸਾਂ ਵਾਲੇ ਵੀਰਾਂ ਨਾਲ, ਟਰੱਕਾਂ ਵਾਲੇ ਵੀਰਾਂ ਨਾਲ, ਸਾਰਿਆਂ ਨੂੰ ਬੇਨਤੀ ਕੀਤੀ ਹੈ। ਅਸੀਂ ਸਾਰਿਆਂ ਦੀ ਸਪੈਸ਼ਲ ਮੀਟਿੰਗ ਸਾਡੀ ਲੁਧਿਆਣੇ ਹੋਈ ਹੈ ਸੰਯੁਕਤ ਮੋਰਚੇ ਦੇ ਨਾਲ। ਅਸੀਂ ਤਾਂ ਬਹੁਤ ਵੱਡਾ ਵਿਸਤਾਰ ਕਰਕੇ ਆਮ ਲੋਕਾਂ ਨੂੰ ਜਿਵੇਂ ਪਹਿਲਾਂ ਮੋਰਚਾ ਬਣਿਆ ਸੀ ਅਸੀਂ ਉਹੀ ਕਰ ਰਹੇ ਹਾਂ। ਜੇ ਉਦੋਂ ਵੀ ਅਸੀਂ 2 ਮਹੀਨੇ 2.5 ਮਹੀਨੇ ਪਹਿਲਾਂ ਲਾਏ ਸੀ ਕੋਈ ਮੋਰਚਾ ਸ਼ੁਰੂ ਕਰਨ ਤੋਂ ਪਹਿਲਾਂ, ਅਸੀਂ ਉਵੇਂ ਫਿਰ ਕਰ ਰਹੇ ਹਾਂ। ਬਹੁਤ ਵੱਡਾ ਇਹ ਜਿਹੜਾ 16 ਦਾ ਪ੍ਰੋਗਰਾਮ ਬਹੁਤ ਵੱਡਾ ਹੈ। ਉਸ ਤੋਂ ਬਾਅਦ ਅੱਗੇ ਫਿਰ ਦੇਖਦੇ ਹਾਂ 18 ਨੂੰ ਅਸੀਂ ਉਹਦੇ ਲੈਵਲ ਨੂੰ ਦੇਖ ਕੇ ਅੱਗੇ ਕੀ ਪ੍ਰੋਗਰਾਮ ਵਿੱਢਣਾ ਹੈਗਾ।
ਹਰਿਆਣਾ ਦੇ ਸਾਰੇ ਬਾਰਡਰ ਬੰਦ ਹੋ ਗਏ ਆ, ਉਹਨਾਂ ਨੇ ਪੱਥਰ ਦੀ ਪੂਰੀ ਐ ਤਰੀਕੇ ਦੇ ਨਾਲ ਲਾਤੇ ਹੈ। ਕਿਵੇਂ ਲੱਗਦਾ ਫਿਰ ਤੁਹਾਨੂੰ ਸਰਕਾਰਾਂ ਦਾ ਤੇ ਜਥੇਬੰਦੀਆਂ ਦਾ, ਕਿਉਂਕਿ ਤੁਹਾਨੂੰ ਵੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਹੁਣ ਤੁਸੀਂ ਕਿਹਾ 16 ਤਰੀਕ ਤੋਂ ਬਾਅਦ ਅਗਲਾ ਸਾਡਾ ਫੈਸਲਾ ਹੋ ਸਕਦਾ, ਸਾਨੂੰ ਵੀ ਜਾਣਾ ਪਵੇ?
ਜਾਣਾ ਪੈ ਸਕਦਾ। ਸਰਕਾਰਾਂ ਨੇ ਪਹਿਲਾਂ ਵੀ ਬੰਦ ਕੀਤਾ ਸੀ ਜੀ, ਜਦੋਂ ਅਸੀਂ ਪਿੱਛੇ ਗਏ ਸੀ ਨਾ, ਪਿਛਲਾ ਵੱਡਾ ਸੰਘਰਸ਼ ਸੀ, ਉਦੋਂ ਅਸੀਂ ਗਏ ਸੀ, ਉਦੋਂ ਵੀ ਬਹੁਤ ਵੱਡੇ ਬੈਰੀਕੇਡ ਲਾਏ ਸੀ ਉਦੋਂ। ਸਰਕਾਰਾਂ ਦਾ ਮਾੜਾ ਕੰਮ ਹੈ, ਸਰਕਾਰਾਂ ਇੱਥੇ ਜ਼ੋਰ ਜੋ ਲਾਉਂਦੀਆਂ, ਬੈਰੀਕੇਡ 'ਚ ਬੰਦ ਕਰਨ ਦੀ ਗੱਲ ਕਰਦੀਆਂ, ਜਦੋਂ ਕੋਈ ਜਥੇਬੰਦੀਆਂ ਕੰਮ ਵਿੱਢਦੀਆਂ ਦੱਸਦੀਆਂ, ਉਦੋਂ ਹੱਲ ਬੈਠ ਕੇ ਕੱਢ ਲੈਣ। ਫਿਰ ਵੀ ਮੀਟਿੰਗਾਂ ਦੇ ਨਾਲ ਅੱਗੇ ਸਾਲ ਬੈਠ ਕੇ ਫਿਰ ਮੋਦੀ ਨੇ ਉਹੀ ਕੰਮ ਕੀਤਾ, ਐਲਾਨ ਕੀਤਾ ਹੈਗਾ। ਤਾਂ ਪਹਿਲਾਂ ਮਿਲ ਬੈਠ ਕੇ ਜਥੇਬੰਦੀਆਂ ਨਾਲ ਪਹਿਲਾਂ ਕੋਈ ਹੱਲ ਕੱਢ ਦੇਣ ਤਾਂ ਜੋ ਸਾਨੂੰ ਲੋੜ ਨਾ ਪਵੇ ਕੋਈ ਜਾਣਾ। ਸੌਖਾ ਤਾਂ ਥੋੜ੍ਹੀ ਹੁੰਦਾ ਕਿ ਇੱਥੇ ਬੈਠੇ ਘਰ ਬਣਾ ਕੇ ਸਾਲ, ਬਹੁਤ ਔਖਾ, ਝੁੱਗੀਆਂ 'ਚ ਬੈਠਣਾ, ਤੰਬੂਆਂ 'ਚ ਬੈਠਣਾ ਬੜਾ ਔਖਾ ਹੁੰਦਾ, ਪਰ ਮਜਬੂਰੀਆਂ ਹੁੰਦੀਆਂ ਕਿਉਂਕਿ ਸਾਡੀਆਂ ਡਿਊਟੀਆਂ ਲਾਈਆਂ ਕਿਸਾਨਾਂ ਨੇ, ਮਜ਼ਦੂਰਾਂ ਨੇ ਸਾਡੀਆਂ ਡਿਊਟੀਆਂ ਲਾਈਆਂ ਇਸ ਕੰਮ ਵਾਸਤੇ, ਸੋ ਸਾਨੂੰ ਉਹ ਕਰਨਾ ਪੈਂਦਾ ਹੈਗਾ। ਸਰਕਾਰਾਂ ਵਾਸਤੇ ਮਾੜਾ ਹੈ, ਬੈਰੀਕੇਡਾਂ ਦੀ ਥਾਂ ਤੇ ਉਹ ਨਹੀਂ ਜਾਣਾ ਦੇਣ ਚਾਹੁੰਦੀ ਤਾਂ ਉਹ ਬੈਠ ਕੇ ਮੀਟਿੰਗਾਂ ਸੱਦ ਕੇ ਹੱਲ ਕੱਢ ਦੇਵੇ।
ਜਿਵੇਂ ਹੁਣ ਤੁਸੀਂ ਕਿਹਾ ਵੀ ਅਸੀਂ ਗੈਰ ਸਿਆਸੀ ਹੈ ਜਾਂ ਹੋਰ ਹੈ ਜਥੇਬੰਦੀਆਂ, ਉਹਨਾਂ ਨੂੰ ਆਪਦੇ ਵੱਲੋਂ ਕਹਿ ਰਹੇ ਹਾਂ ਸਾਡੇ ਨਾਲ ਗੱਲਬਾਤ ਕਰੋ, ਆਪਾਂ ਇਕੱਠੇ ਹੋ ਕੇ ਚੱਲੀਏ, ਇਕੱਠੇ ਹੋ ਕੇ ਕੋਈ ਵੀ ਕੰਮ ਆ ਜਿਹੜਾ ਸੰਘਰਸ਼ ਇਕੱਠੇ ਹੋ ਕੇ ਵਿੱਢੀਏ। ਗੈਰ ਸਿਆਸੀ ਜਿਹੜੀ ਜਥੇਬੰਦੀ ਹੈ SKM ਹੈ, ਉਹ ਜਾ ਰਹੇ ਹੈ, ਉਹਨਾਂ ਨੇ ਤੁਹਾਡੇ ਨਾਲ ਰਾਬਤਾ ਕੀਤਾ ਵੀ ਤੁਸੀਂ ਸਾਡੇ ਨਾਲ ਚੱਲੋ?
ਨਹੀਂ, ਬਿਲਕੁਲ ਕੋਈ ਰਾਬਤਾ ਤਾਂ ਅਸੀਂ ਕਰ ਰਹੇ ਸੀ ਉਹਨਾਂ ਨਾਲ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ, ਉਹਨਾਂ ਨੇ ਤਾਂ ਬਰਨਾਲੇ ਐਲਾਨ ਕਰਤਾ ਸੀ ਵੀ ਸਾਡਾ ਅਸੀਂ ਰਲ ਕੇ ਨਹੀਂ ਜਾ ਸਕਦੇ।
ਉਹਨਾਂ ਨੇ ਨਹੀਂ ਕਿਹਾ ਤੁਹਾਨੂੰ?
ਬਰਨਾਲੇ ਦੀ ਸ਼ਾਇਦ ਤੁਸੀਂ ਰੈਲੀ ਦਾ ਭਾਸ਼ਣ ਸੁਣਿਆ ਹੋਊਗਾ, ਉੱਥੇ ਉਹਨਾਂ ਵੀਰਾਂ ਨੇ ਇਹ ਕਿਹਾ ਸੀ ਵੀ ਅਸੀਂ ਇਹਨਾਂ ਦੇ ਨਾਲ ਰਲ ਕੇ ਨਹੀਂ ਜਾ ਸਕਦੇ। ਪਰ ਅਸੀਂ ਤਾਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਚਾਹੇ ਉਹ ਕੁਝ ਵੀ ਕਹਿਣ, ਵੀ ਕਿਉਂਕਿ ਜਿਹੜਾ ਸੰਘਰਸ਼ ਹਮੇਸ਼ਾ ਹੀ ਜਿਹੜਾ ਅਸੀਂ ਵੱਡਾ ਸੰਘਰਸ਼ ਜਿੱਤਣਾ ਤਾਂ ਉਹ ਸਾਰਾ ਰਲ ਕੇ ਫਿਰ ਜਿੱਤਿਆ ਜਾ ਸਕਦਾ। ਸੋ ਜੋ ਅਸੀਂ ਕਮੇਟੀਆਂ ਬਣੀਆਂ ਸੀ, ਹੁਣ ਵੀ ਕੋਈ ਗੱਲ ਨਹੀਂ ਹੈ, ਸੰਘਰਸ਼ ਚੱਲਦੇ ਰਹਿੰਦੇ ਆ, ਇਹ ਵੀ ਚੱਲਦਾ ਰਹਿਣਾ, 13 ਨੂੰ ਵੀ ਹੋ ਜਾਣਾ, ਸੰਘਰਸ਼ ਫਿਰ ਵੀ ਚੱਲਦੇ ਰਹਿਣੇ। ਪਰ ਅਸੀਂ ਕੋਸ਼ਿਸ਼ ਕਰੀਏ ਸਾਰੀਆਂ ਜਥੇਬੰਦੀਆਂ ਇੱਕ ਹੋ ਕੇ ਜਿਹੜਾ ਤਕੜਾ ਹੱਲਾ ਮਾਰ ਕੇ, ਤਾਂ ਜੋ ਜੇ ਸਰਕਾਰ ਹੈਗੀ, ਖਾਸ ਕਰਕੇ ਮੋਦੀ ਸਰਕਾਰ, ਜੋ ਕਿਸਾਨੀ ਨੂੰ ਖਾਸ ਕਰਕੇ ਪੰਜਾਬ ਨੂੰ ਖਤਮ ਕਰਨਾ ਚਾਹੁੰਦੀ, ਕਿਉਂਕਿ ਪੰਜਾਬ ਨਾਲ ਇਹੀ ਇਹ ਕਿੜ ਕਰਦੀ ਕਿ ਕੋਈ ਮਸਲਾ ਚੱਲਦਾ, ਕੋਈ ਬਗਾਵਤ ਚੱਲਦੀ ਆ ਤਾਂ ਉਹ ਪੰਜਾਬ ਤੋਂ ਚੱਲਦੀ ਹੈ। ਇਸ ਕਰਕੇ ਪੰਜਾਬ ਨੂੰ ਜ਼ਿਆਦਾ ਦਬਾਉਣਾ ਚਾਹੁੰਦੇ, ਪਰ ਵੰਡੀਆਂ ਪਾਉਣਾ ਚਾਹੁੰਦੇ। ਪਰਵਾਹ ਸਾਰੀਆਂ ਸਰਕਾਰਾਂ ਦਾ ਕੰਮ ਹੁੰਦਾ ਵਿੱਚੋਂ ਵੰਡੀਆਂ ਪਾਉਣਾ ਕਰਨਾ। ਪਰ ਅਸੀਂ ਕੋਸ਼ਿਸ਼ ਆ ਸਾਡੀ ਸੰਯੁਕਤ ਮੋਰਚੇ ਦੀ 37 ਜਥੇਬੰਦੀਆਂ ਦੀ, ਜਿਵੇਂ ਅਸੀਂ 5 ਜਥੇਬੰਦੀਆਂ ਅੱਗੇ ਨਾਲ ਲਿਆਂਦੀਆਂ, 32 ਤੋਂ 37 ਹੋਏ ਆ। ਸਾਡੀ ਕੋਸ਼ਿਸ਼ ਆ ਰਹਿੰਦੀਆਂ ਜਥੇਬੰਦੀਆਂ ਉਹਨਾਂ ਭਰਾਵਾਂ ਨੂੰ ਵੀ, ਸਾਰਾ ਪੰਧੇਰ ਹੋਣਾਂ ਨੂੰ, ਜਗਜੀਤ ਸਿੰਘ ਡੱਲੇਵਾਲ ਨੂੰ, ਹੋਰ ਜਥੇਬੰਦੀਆਂ ਜੋ ਸਾਰੀਆਂ ਹੈਗੀਆਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਸੰਯੁਕਤ ਮੋਰਚੇ ਨਾਲ ਬੈਠ ਕੇ ਆਪਾਂ ਸਾਰਾ ਇੱਕ ਤਾਕਤ ਬਣਾ ਕੇ, ਵੱਡੀ ਤਾਕਤ ਬਣਾ ਕੇ ਲੜੀਏ ਤਾਂ ਜੋ ਅਸੀਂ ਕੁਝ ਕਰ ਸਕੀਏ।
ਲਾਸਟ ਸਵਾਲ ਆ, ਜਦੋਂ ਕਿਤੇ ਕਿਤੇ ਵੀ ਨੌਬਤ ਆਉਂਦੀ ਹੈ ਨਾ, ਉਦੋਂ ਸਾਰੇ ਇਕੱਠੇ ਹੋ ਜਾਂਦੇ ਆ, ਜਦੋਂ ਕਿਤੇ ਔਕੜ ਆਉਂਦੀ ਹੈ। ਮੰਨ ਲਓ ਜੇ ਹੁਣ ਬਾਰਡਰਾਂ ਤੇ ਉਹਨਾਂ ਦੇ ਨਾਲ ਧੱਕਾ ਹੁੰਦਾ, ਗੈਰ ਸਿਆਸੀ ਜਿਹੜੀ ਜਥੇਬੰਦੀਆਂ ਉੱਧਰ ਜਾ ਰਹੀਆਂ, ਜਦੋਂ ਉਹਨਾਂ ਨਾਲ ਧੱਕਾ ਹੋਊਗਾ, ਉਹਨਾਂ ਦੇ ਉੱਤੇ ਹਮਲੇ ਹੋਣਗੇ, ਤੁਸੀਂ ਉਹਨਾਂ ਦਾ ਸਾਥ ਦਿਓਗੇ, ਪਹੁੰਚੋਗੇ ਉੱਥੇ?
ਦੇਖੋ, ਇਸ ਤੇ ਵਿਚਾਰ ਬਣ ਸਕਦਾ ਨਾ, ਕਿਉਂਕਿ ਭਰਾ ਨੇ ਕਿਸਾਨੀ ਵਾਸਤੇ ਲੜ ਰਹੇ ਨਾ, ਕੋਈ ਬੈਠ ਕੇ ਸੰਯੁਕਤ ਮੋਰਚਾ 37 ਜਥੇਬੰਦੀਆਂ ਬੈਠਣਗੀਆਂ, ਜੇ ਇਹੋ ਜਿਹੀ ਗੱਲ ਕੋਈ ਹੁੰਦੀ ਆ ਬੈਠ ਕੇ ਉਸ ਤੇ ਵਿਚਾਰ ਕਰਕੇ ਕੋਈ ਹੱਲ ਉਹਦਾ ਨਿਕਲ ਸਕਦਾ ਹੁੰਦਾ, ਕਿਉਂਕਿ ਭਰਾ ਤਾਂ ਸਾਡੇ ਭਰਾ ਨਹੀਂ ਨਾ ਸਾਰੇ, ਜਿਨ੍ਹਾਂ ਦਾ ਲੜਨਾ ਅਸੀਂ ਕਿਸਾਨੀ ਵਾਸਤੇ ਲੜਦੇ ਨਾ ਸਾਰੇ, ਉਹ ਤੇ ਬੈਠ ਕੇ ਵਿਚਾਰ ਹੋ ਸਕਦੀ ਹੈ।
ਬਹੁਤ ਬਹੁਤ ਧੰਨਵਾਦ। ਤਾਂ ਸੁਣਿਆ ਤੁਸੀਂ ਅੱਜ ਕੌਮੀ ਕਿਸਾਨ ਯੂਨੀਅਨ ਦਾ ਕਾਫੀ ਵਿਸਤਾਰ ਹੋਇਆ ਹੈ, ਜਿਹੜੀਆਂ ਦੂਜੇ ਜਥੇਬੰਦੀਆਂ ਦੇ ਕਿਸਾਨ ਜਥੇਬੰਦੀਆਂ ਨੇ, ਲੱਖੋਵਾਲ ਹੋਈ, ਕਾਦੀਆਂ ਹੋਈ, ਕ੍ਰਾਂਤੀਕਾਰੀ ਹੋਈ, ਤਾਂ ਉਹਨਾਂ ਦੇ ਵਰਕਰ ਨੇ ਜਿਹੜੇ ਆਗੂ ਨੇ ਇਹਨਾਂ ਦੇ ਵਿੱਚ ਅੱਜ ਉਹਨਾਂ ਨੇ ਸ਼ਮੂਲੀਅਤ ਕੀਤੀ ਹੈ। ਤਾਂ ਦੂਜੇ ਪਾਸੇ ਤੁਹਾਨੂੰ ਪਤਾ ਹੈ ਕਿ ਜਿਹੜਾ 13 ਫਰਵਰੀ ਨੂੰ ਦਿੱਲੀ ਦੇ ਵਾਸਤੇ ਜਿਹੜਾ ਗੈਰ ਸਿਆਸੀ ਜਿਹੜੀ ਜਥੇਬੰਦੀ ਹੈ SKM, ਉਹਨਾਂ ਵੱਲੋਂ ਰਵਾਨਾ ਹੋ ਰਹੇ ਨੇ। ਅੱਜ ਹੀ ਜਿਹੜੀਆਂ ਉਹਨਾਂ ਦੀਆਂ ਟਰਾਲੀਆਂ ਉਧਰ ਨੂੰ ਚੱਲ ਪਈਆਂ ਨੇ ਤੇ 16 ਤਰੀਕ ਨੂੰ ਇਹਨਾਂ ਦਾ SKM ਦਾ ਵੀ ਇੱਕ ਵੱਡਾ ਫੈਸਲਾ ਹੈ, 16 ਤਰੀਕ ਨੂੰ ਜਿਹੜਾ ਪੂਰਾ ਭਾਰਤ ਇਹਨਾਂ ਵੱਲੋਂ ਬੰਦ ਕੀਤਾ ਜਾਣਾ। ਤਾਂ ਦੇਖਦੇ ਹਾਂ ਹੁਣ ਇਹਨਾਂ ਦਾ ਸੰਘਰਸ਼ ਕਿਸ ਤਰੀਕੇ ਦਾ ਰਹਿੰਦਾ ਤੇ ਕੌਮੀ ਕਿਸਾਨ ਯੂਨੀਅਨ ਆ ਜਿਹੜੀ ਅੱਜ ਇਹਨਾਂ ਦਾ ਵਿਸਤਾਰ ਹੋਇਆ, ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦਾ ਸੰਘਰਸ਼ ਕਰਦੀ ਹੈ।